ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਨੇ ਉਹ ਵਿਦੇਸ਼ ਜਾਂਦੇ ਨੇ, ਵਾਪਸ ਨਹੀਂ ਆਉਣਾ ਚਾਹੁੰਦੇ। ਕਈ ਤਰ੍ਹਾਂ ਦੀਆਂ ਉਹਨਾਂ ਨੂੰ ਪਰੇਸ਼ਾਨੀਆਂ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ, ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ। ਜਾਣਾ ਕਿਤੇ ਹੁੰਦਾ ਹੈ, ਪਹੁੰਚ ਕਿਤੇ ਜਾਂਦੇ ਨੇ, ਪਾਸਪੋਰਟ ਤੱਕ ਵੀ ਉਹਨਾਂ ਦੇ ਜ਼ਬਤ ਹੋ ਜਾਂਦੇ ਨੇ। ਸਹੀ ਰਸਤਾ ਕੀ ਹੈ, ਕਿਹੜਾ ਉਹ ਰਾਹ ਹੈ, ਕਿਹੜਾ ਉਹ ਮਾਰਗ ਹੈ ਜਿਹਦੇ ਰਾਹੀਂ ਨੌਜਵਾਨ ਵਿਦੇਸ਼ ਜਾ ਸਕਦੇ?
ਇਹ ਨਾ ਕਹੋ ਜਾ ਕੇ ਵੀ ਆ ਮੈਨੂੰ ਕਿਸੇ ਤਰੀਕੇ ਨਾਲ ਕੈਨੇਡਾ ਭੇਜ ਦੇ, ਅਮਰੀਕਾ ਭੇਜ ਦੇ, ਇੰਗਲੈਂਡ ਭੇਜ ਦੇ, ਐ ਨਾ ਕਹੋ। ਫਿਰ ਤਾਂ ਮੈਂ ਫਿਰ ਤਾਂ ਉਹ ਭੇੜੀਏ ਨੇ, ਉਹ ਤਾਂ ਤਿਆਰ ਬੈਠੇ ਹੀ ਨੇ। ਕੋਈ ਵੀ ਬੰਦਾ ਤੁਹਾਨੂੰ ਇਹ ਕਹਿੰਦਾ ਵੀ ਸੌ ਪਰਸੈਂਟ ਵੀਜ਼ਾ ਲੱਗ ਜਾਊਗਾ, ਇਹ ਮੰਨ ਕੇ ਝੂਠ ਹੈ। ਵੀਜ਼ਾ ਤੁਹਾਡੀ ਪ੍ਰੋਫਾਈਲ ਦੇ ਬੇਸ ਤੇ ਹੈ।
ਕਿ ਜੇਕਰ ਕਿਸੇ ਨੂੰ ਕੋਈ ਪਰੇਸ਼ਾਨੀ ਆਉਂਦੀ ਹੈ ਤਾਂ ਇਹਨਾਂ ਨਾਲ ਸਿੱਧਾ ਸੰਪਰਕ ਵੀ ਕਰ ਸਕਦੇ ਨੇ, ਕਿਉਂਕਿ ਇਹਨਾਂ ਨੇ ਇੱਕ ਬੀੜਾ ਚੁੱਕਿਆ ਹੈ ਕਿ ਮੈਂ ਨੌਜਵਾਨਾਂ ਨੂੰ ਗੁੰਮਰਾਹ ਨਹੀਂ ਹੋਣ ਦੇਣਾ। Ielts ਦਾ ਬੜਾ ਰੁਝਾਨ ਆ, ਇੱਕ PTE ਦਾ ਬੜਾ ਰੁਝਾਨ ਆ। ਕੀ ਕਰਨਾ ਚਾਹੀਦਾ ਨੌਜਵਾਨਾਂ ਨੂੰ, ਕਿੰਨਾ ਕੁ ਔਖਾ ਕੰਮ ਆਏ?
ਦੇਖੀਏ, Ielts ਬਾਰੇ ਪਹਿਲਾਂ ਤਾਂ ਜੇ ਕਿਸੇ ਨੂੰ ਇਹਦਾ ਡਰ ਹੈ, ਉਹ ਡਰ ਕੱਢ ਦਿਓ। Ielts ਇੱਕ ਮਤਲਬ ਕਿ ਐਨੇਬਲਿੰਗ ਪੇਪਰ ਹੈ, ਇੰਗਲਿਸ਼ ਦਾ ਪੇਪਰ ਹੈ ਵੀ ਤੁਹਾਨੂੰ ਤੁਸੀਂ ਕੈਨੇਡਾ ਜਾਂ ਅਮਰੀਕਾ ਜਾਂ ਕਿਤੇ ਵੀ ਜਾਣਾ ਤਾਂ ਉਹ ਤੁਸੀਂ ਜੇ ਬਾਜ਼ਾਰ 'ਚ ਜਾਣਾ ਤਾਂ ਤੁਸੀਂ ਇੰਟਰੈਕਟ ਕਰਨਾ ਮਾਰਕੀਟ ਵਾਲਿਆਂ ਨਾਲ। ਕੱਲ੍ਹ ਨੂੰ ਇਹ Ielts ਜ਼ਰੂਰੀ ਇਸ ਕਰਕੇ ਰੱਖਿਆ ਹੋਇਆ ਜੀ, ਮੇਨ ਕਾਰਨ ਇਹਦਾ ਇਹ ਹੈ ਵੀ ਕੱਲ੍ਹ ਨੂੰ ਤੁਸੀਂ ਕੋਈ ਉੱਥੇ ਦੀ ਸਰਕਾਰ, ਕੈਨੇਡਾ ਦੀ ਸਰਕਾਰ, ਬੱਚਿਆਂ ਨੂੰ ਪੜ੍ਹਾਈ 'ਚ ਦਿੱਕਤ ਨਾ ਆਵੇ, ਜਿਹੜੇ ਕੰਮ ਉਹਨਾਂ ਨੂੰ ਦਿੱਕਤ ਨਾ ਆਵੇ। ਅਤੇ ਸਭ ਤੋਂ ਵੱਡੀ ਗੱਲ ਸਟੈਚੂਟਰੀ ਰਿਕੁਆਇਰਮੈਂਟ ਇਹ ਉਹਨਾਂ ਬੱਚੇ ਦਾ ਵੀ ਕੱਲ੍ਹ ਨੂੰ ਜੇ ਮੰਨ ਲਓ ਜਿਹਦੇ ਕੋਲ Ielts ਨਹੀਂ, ਉਹ ਸੜਕ 'ਤੇ ਗੱਡੀ ਚਲਾ ਰਿਹਾ ਅਤੇ ਗੱਡੀ ਵੱਜ ਜਾਂਦੀ ਆ ਉਹ ਤੋਂ, ਤਾਂ ਉਹ ਪਲੀ ਲੈ ਲਊਗਾ ਵੀ ਮੈਨੂੰ ਤਾਂ ਜੀ ਮੇਰੀ ਲੈਂਗੁਏਜ ਪੰਜਾਬੀ ਹੈ ਅਤੇ ਮੈਨੂੰ ਤਾਂ ਇੰਗਲਿਸ਼ ਆਉਂਦੀ ਨਹੀਂ ਅਤੇ ਮੈਨੂੰ ਇਹਦੇ ਟਰੈਫਿਕ ਨੋਰਮਸ ਨਹੀਂ ਪੜ੍ਹੇ ਜਾ ਸਕੇ। ਇਸ ਚੀਜ਼ ਤੋਂ ਬਚਣ ਲਈ ਕੈਨੇਡਾ ਸਰਕਾਰ ਨੇ ਜ਼ਰੂਰੀ ਕੀਤਾ। ਦੂਜਾ, ਕਾਲਜ ਵਿੱਚ ਪੜ੍ਹਾਈ ਦਾ ਮੀਡੀਅਮ ਹੈ, ਸਮਝ ਆ ਸਕੇ, ਇਹ ਜ਼ਰੂਰੀ। ਵੀ ਜਿਵੇਂ ਹੁਣ ਆਹ ਡੋਂਕੀ ਦਾ ਤੁਸੀਂ ਸੁਣਦੇ ਹੋ ਅਮਰੀਕਾ ਦਾ, ਵੈਸੇ ਇੱਕ ਬੜੀ ਸਵਾਲ ਦੀ ਗੱਲ ਮੇਰੇ ਵੀ ਦਿਮਾਗ 'ਚ ਗੱਲ ਆਉਂਦੀ ਹੈ ਵੀ ਪੰਤਾਲੀ ਪੰਤਾਲੀ ਲੱਖ ਰੁਪਏ ਦੇ ਕੇ ਕਹਿੰਦਾ ਬੰਦਾ ਵੀ ਮੈਂ ਚਲਾ ਜਾਂਦਾ, ਐਂ ਤਾਂ ਮੈਨੂੰ ਕੋਈ ਮੇਰੇ ਕੋਲ ਆ ਨਹੀਂ ਸਕਦਾ। ਜੇ ਮੈਂ ਤੁਹਾਨੂੰ ਕਹਾਂ ਵੀ ਆਹ ਕੰਮ ਕਰਦੇ ਪੰਜਾਹ ਲਈ ਚੀਜ਼ ਤੁਸੀਂ ਮੈਨੂੰ ਦੋਗੇ ਹੀ ਨਹੀਂ, ਸੱਠ ਚਾਲੀ 'ਚ ਤੀਹ 'ਚ, ਉਹ ਕਿਵੇਂ ਫਸ ਜਾਂਦੇ ਨੇ ਪੰਤਾਲੀ ਲੱਖ, ਪੰਜਾਹ ਲੱਖ, ਪਚਵੰਜਾ ਲੱਖ ਅਤੇ ਕੈਸ਼ ਸਾਰਾ। ਅਤੇ ਪਰ ਉਹ ਗੱਲ ਇਹ ਹੈ ਵੀ ਜਦੋਂ ਕੰਸਲਟੈਂਟ ਨੂੰ ਬੰਦਾ ਜਾ ਕੇ ਕਹਿੰਦਾ ਯਾਰ ਸਾਡੇ ਪਿੰਡ ਦੇ, ਸਾਡੇ ਸ਼ਹਿਰ ਦੇ, ਮੇਰੇ ਮਾਸੀ ਦਾ ਮੁੰਡਾ ਗਿਆ ਅਮਰੀਕਾ, ਵੀ ਮੈਨੂੰ ਵੀ ਭੇਜ ਦੇ। ਅਗਲਾ ਫਿਰ ਕਹਿੰਦਾ ਵੀ ਯਾਰ ਤੇਰਾ ਅਗਰ ਤੇਰਾ ਸਾਲ ਲੱਗੂਗਾ, ਇੰਨਾ ਟਾਈਮ ਲੱਗੂ। ਉਹ ਕਹਿੰਦਾ ਇੰਨਾ ਟਾਈਮ ਨਹੀਂ, ਮੈਨੂੰ ਮਹੀਨੇ ਦੇ ਵਿੱਚ ਭੇਜ ਦੇ। ਅਗਲਾ ਕਹਿੰਦਾ ਠੀਕ ਹੈ, ਤੈਨੂੰ ਪੱਚੀ ਦਿਨਾਂ ਦੇ ਵਿੱਚ ਅਸੀਂ ਫਲਾਈਟ ਪੜਾ ਦਾਂਗੇ। ਜੇ ਤੁਸੀਂ ਇੰਨੀ ਗੱਲ ਕਰਤੀ ਫਿਰ ਤਾਂ ਟਰਮਸ ਐਂਡ ਕੰਡੀਸ਼ਨ ਸਾਰੀਆਂ ਉਹਦੀਆਂ ਹੋਣਗੀਆਂ ਨੇ। ਇੱਕ ਨੰਬਰ 'ਚ ਜਾਓ, ਦੋ ਨੰਬਰ 'ਚ ਨਾ ਜਾਓ, ਬੜਾ ਪਛਤਾਓਗੇ, ਭਟਕ ਐਸੇ ਤੁਸੀਂ ਚੰਜਲ ਜਾਲ 'ਚ ਫਸੋਗੇ, ਤੁਹਾਨੂੰ ਕਿ ਤੁਹਾਨੂੰ ਨਹੀਂ ਤੁਹਾਡੇ ਪੇਰੈਂਟਸ ਵੀ ਉਹਦੇ ਵਿੱਚ ਵਿਚਾਰੇ ਫਸ ਜਾਂਦੇ ਨੇ। ਐ ਨਾ ਕਰੋ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅੱਜ ਇੱਕ ਬੜੇ ਗੰਭੀਰ ਮੁੱਦੇ ਦੇ ਉੱਤੇ ਗੱਲ ਕਰਾਂਗੇ। ਵਿਸ਼ਾ ਵੀ ਗੰਭੀਰ ਹੈ ਤੇ ਆਪ ਸਭ ਲਈ ਉਹਨੂੰ ਜਾਣਨਾ ਵੀ ਬੜਾ ਜ਼ਰੂਰੀ ਹੈ। ਵਿਸ਼ਾ ਜੁੜਿਆ ਹੋਇਆ ਹੈ ਇਮੀਗ੍ਰੇਸ਼ਨ ਦੇ ਨਾਲ।
ਪ੍ਰਵਾਸ ਦੇ ਨਾਲ, ਕਿ ਕਿਸ ਤਰ੍ਹਾਂ ਤੁਸੀਂ ਸਹੀ ਤਰੀਕੇ ਨਾਲ ਵਿਦੇਸ਼ ਜਾ ਸਕਦੇ ਹੋ, ਸੈਟਲ ਹੋ ਸਕਦੇ ਹੋ, ਰੋਜ਼ੀ ਰੋਟੀ ਕਮਾ ਸਕਦੇ ਹੋ ਤੇ ਜੌਬ ਦੀ ਜਿਹੜੀ ਦਿੱਕਤ ਆਉਂਦੀ ਹੈ, ਕਾਲਜਸ ਦੀ ਕਿਵੇਂ ਆਪਾਂ ਉੱਥੇ ਜਾ ਕੇ ਚੁਆਇਸ ਕਰਨੀ ਆ, ਕਿਸ ਤਰ੍ਹਾਂ ਕਰਨਾ, ਉਹ ਸਾਰੀਆਂ ਗੱਲਾਂ ਬਾਤਾਂ ਤੁਹਾਨੂੰ ਅੱਜ ਦੱਸਾਂਗੇ। ਤੇ ਇਹ ਇੰਟਰਵਿਊ ਤੁਹਾਡੇ ਲਈ ਕਈ ਤਰ੍ਹਾਂ ਦੇ ਭੇਤ ਵੀ ਖੋਲ੍ਹੇਗੀ, ਕਿਉਂਕਿ ਅੱਜ ਅਸੀਂ ਉਚੇਚੇ ਤੌਰ ਦੇ ਉੱਤੇ ਪਹੁੰਚੇ ਹਾਂ ਐਡਵੋਕੇਟ ਜਸਮੀਤ ਸਿੰਘ ਹੋਰਾਂ ਦੇ ਕੋਲ, ਜਿਨ੍ਹਾਂ ਨੇ ਇੱਕ ਬੀੜਾ ਚੁੱਕਿਆ ਹੈ ਕਿ ਕੋਈ ਵੀ ਨੌਜਵਾਨ ਗੁੰਮਰਾਹ ਨਾ ਹੋਵੇ, ਸਹੀ ਤਰੀਕੇ ਦੇ ਨਾਲ ਵਿਦੇਸ਼ ਜਾਵੇ, ਰੋਜ਼ੀ ਰੋਟੀ ਕਮਾ ਸਕੇ। ਤੇ ਇਹਨਾਂ ਦਾ ਜਿਹੜਾ ਇੱਕ ਨਵਾਂ ਉਪਰਾਲਾ ਵੀ ਆ, ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ, ਕਿਉਂਕਿ ਇਹਨਾਂ ਨੇ ਉਪਰਾਲਾ ਕੀਤਾ ਹੈ We U For Sure Consultant, ਉਹਦੇ ਡਾਇਰੈਕਟਰ ਵੀ ਨੇ, ਲਗਾਤਾਰ ਸਮਾਜ ਸੇਵਾ ਦੇ ਖੇਤਰ ਦੇ ਵਿੱਚ ਵੀ ਜੁੜੇ ਹੋਏ ਨੇ ਤਾਂ ਜੋ ਨੌਜਵਾਨੀ ਨੂੰ ਬਚਾਇਆ ਜਾ ਸਕੇ। ਸਭ ਤੋਂ ਪਹਿਲਾਂ ਐਡਵੋਕੇਟ ਜਸਮੀਤ ਸਿੰਘ ਹੋਰਾਂ ਦਾ ਸਵਾਗਤ ਕਰਦੇ ਹਾਂ। ਐਡਵੋਕੇਟ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਸਾਰੇ ਦਰਸ਼ਕਾਂ ਦਾ, ਸ਼ੁਭਚਿੰਤਕਾਂ ਦਾ ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ। ਜਿੰਨੀ ਮੈਨੂੰ ਇਨਫੋਰਮੇਸ਼ਨ ਹੈ ਪੂਰੀ ਮੈਂ ਦਊਂਗਾ ਤੁਹਾਨੂੰ ਤੇ ਪ੍ਰਵਾਸ ਲਈ ਮੈਂ ਤੁਹਾਡੇ ਜਿੰਨੇ ਵੀ ਇਸ਼ੂ ਨੇ ਸਾਰੇ ਐਡਰੈਸ ਕਰੂੰਗਾ।
ਬਿਲਕੁਲ ਐਡਵੋਕੇਟ ਸਾਹਿਬ, ਜਦੋਂ ਆਪਾਂ ਚਰਚਾ ਕਰਦੇ ਹਾਂ ਪ੍ਰਵਾਸ ਦੀ, ਪ੍ਰਵਾਸ ਦੇ ਮਾਇਨੇ ਬਦਲ ਚੁੱਕੇ ਨੇ। ਪਹਿਲਾਂ ਅਕਸਰ ਇਹ ਹੁੰਦਾ ਸੀਗਾ ਕਿ ਨੌਜਵਾਨ ਸਾਡੇ ਜਾਂਦੇ ਸੀ, ਉੱਥੇ ਕੁਝ ਸਮਾਂ ਰੋਜ਼ੀ ਰੋਟੀ ਕਮਾਉਂਦੇ ਸੀ, ਪੂਰਾ ਆਪਣਾ ਇੱਧਰੋਂ ਜਿੰਨਾ ਇਨਵੈਸਟਮੈਂਟ ਕੀਤੀ ਆ ਉਹ ਪੂਰੀ ਕਰਕੇ ਤੇ ਫਾਇਦਾ ਲੈ ਕੇ ਵਾਪਸ ਆ ਜਾਂਦੇ ਸੀ, ਦੇਸ਼ ਦੇ ਵਿੱਚ ਰਹਿੰਦੇ ਸੀ, ਇੰਡੀਆ 'ਚ ਰਹਿੰਦੇ ਸੀ। ਪਰ ਹੁਣ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਨੇ ਉਹ ਵਿਦੇਸ਼ ਜਾਂਦੇ ਨੇ, ਵਾਪਸ ਨਹੀਂ ਆਉਣਾ ਚਾਹੁੰਦੇ। ਕਈ ਤਰ੍ਹਾਂ ਦੀਆਂ ਉਹਨਾਂ ਨੂੰ ਪਰੇਸ਼ਾਨੀਆਂ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ। ਖਾਸ ਤੌਰ ਦੇ ਉੱਤੇ ਕਈ ਵਾਰ ਉਹ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ। ਜਾਣਾ ਕਿਤੇ ਹੁੰਦਾ ਹੈ, ਪਹੁੰਚ ਕਿਤੇ ਜਾਂਦੇ ਨੇ, ਪਾਸਪੋਰਟ ਤੱਕ ਵੀ ਉਹਨਾਂ ਦੇ ਜ਼ਬਤ ਹੋ ਜਾਂਦੇ ਨੇ। ਅਜਿਹੀਆਂ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਦੇ ਉੱਤੇ ਅੱਜ ਤੁਹਾਡੇ ਵਿਚਾਰ ਅਸੀਂ ਜਾਣਨ ਵਾਸਤੇ ਤੁਹਾਡੇ ਕੋਲ ਆਏ ਹਾਂ। ਸਭ ਤੋਂ ਪਹਿਲਾਂ ਇਹੀ ਜਾਣਾਂਗੇ ਕਿ ਸਹੀ ਰਸਤਾ ਕੀ ਹੈ, ਕਿਹੜਾ ਉਹ ਰਾਹ ਹੈ, ਕਿਹੜਾ ਉਹ ਮਾਰਗ ਹੈ ਜਿਹਦੇ ਰਾਹੀਂ ਨੌਜਵਾਨ ਵਿਦੇਸ਼ ਜਾ ਸਕਦੇ ਨੇ।
ਪ੍ਰਵਾਸ ਬਾਰੇ ਬੜੇ ਪੱਕਾ ਮਤਲਬ ਕਿ ਬੜੀ ਸੱਚਾਈ ਜਿਹੀ ਗੱਲ ਹੈ ਕਿ ਪ੍ਰਵਾਸ ਇੰਨਾ ਇੰਪੋਰਟੈਂਟ ਹੈ। ਜੇ ਪੰਜਾਬ ਦੇ ਵਿੱਚ ਇਸ ਟਾਈਮ ਤੁਸੀਂ ਤਰੱਕੀ ਦੇਖ ਰਹੇ ਹੋ ਤਾਂ ਉਹਦੇ ਵਿੱਚ ਜਿੱਥੇ ਹਰਾ ਇਨਕਲਾਬ ਦਾ ਬਹੁਤ ਵੱਡਾ ਰੋਲ ਹੈ, ਉਸੇ ਤਰ੍ਹਾਂ ਪ੍ਰਵਾਸ ਦਾ ਬਹੁਤ ਵੱਡਾ ਰੋਲ ਹੈ। ਪ੍ਰਵਾਸ ਬਾਰੇ ਬਿਲਕੁਲ ਡਾਊਟ 'ਚ ਨਾ ਰਹੋ ਕਿ ਮਾੜਾ ਹੈ ਚੰਗਾ ਹੈ, ਇਹ ਬਹੁਤ ਵਧੀਆ ਹੈ। ਲੇਕਿਨ ਚੰਗਾ ਤਾਂ ਹੈ ਜਿਸ ਕਪ ਤੁਹਾਡੇ ਮਤਲਬ ਕਿ ਤੁਹਾਡੇ ਟੀਚੇ ਬੜੇ ਸਾਫ਼ ਹੋਣੇ ਚਾਹੀਦੇ ਨੇ, ਤੁਹਾਡੇ ਰਸਤੇ ਬੜੇ ਸਾਫ਼ ਹੋਣੇ ਚਾਹੀਦੇ ਨੇ। ਅੱਜ ਸਭ ਤੋਂ ਵੱਡੀ ਗੱਲ ਬਚਣ ਦੀ ਕੀ ਲੋੜ ਹੈ ਜੀ ਕਿ ਇਨਫੋਰਮੇਸ਼ਨ ਦਾ ਟਾਈਮ ਹੈ, ਤੁਹਾਡੇ ਕੋਲ ਸੋਸ਼ਲ ਮੀਡੀਆ ਹੈ, ਉੱਥੇ ਬਹੁਤ ਸਾਰੀਆਂ ਤੁਹਾਨੂੰ ਮਿਸਲੀਡਿੰਗ ਉਹ ਇਨਫੋਰਮੇਸ਼ਨ ਮਿਲਦੀ ਹੈ ਤੁਹਾਨੂੰ। ਜਿਵੇਂ ਕਈ ਦਿਖਾ ਰਹੇ ਹੁੰਦੇ ਨੇ ਅੱਜ ਸਾਡੇ ਕੋਲ ਵੀਹ ਵੀਜ਼ੇ ਆ ਗਏ, ਉਹ ਆ ਗਏ, ਇਹ ਤੁਹਾਨੂੰ ਭਟਕਾਉਣ ਵਾਲੀਆਂ ਨੇ, ਇਹਨਾਂ 'ਚ ਨਾ ਜਾਓ। ਆਪਣਾ ਜੇ ਕਿਸੇ ਮੰਨ ਲਓ ਫਾਰ ਐਗਜ਼ਾਮਪਲ ਬੱਚੇ ਨੇ ਬਾਹਰ ਜਾਣਾ ਹੈ, ਪੜ੍ਹਾਈ ਲਈ ਜਾਣਾ, ਬੜਾ ਸਾਫ਼ ਰੱਖੇ ਵੀ ਮੈਂ ਮੇਰੇ ਇਕਨੋਮਿਕਸ ਪੜ੍ਹੀ ਹੈ ਤਾਂ ਮੈਂ ਇਕਨੋਮਿਕਸ ਨਾਲ ਰਿਲੇਟਡ ਸਬਜੈਕਟ ਲਵਾਂ ਅਤੇ ਮੈਂ ਉੱਥੇ ਉਹ ਜਾਵਾਂ। ਜਿਹੜੇ ਕਾਲਜ 'ਚ ਜਾਓ ਉਹੀ ਕਾਲਜ ਜਾ ਕੇ ਤੁਸੀਂ ਸਟੱਡੀ ਆਪਣੇ ਟਾਈਮ 'ਚ ਪੂਰੀ ਕਰੋ।
ਇਹ ਨਾ ਕਰੋ ਕਿ ਮੈਂ ਨੌਕਰੀ ਕਰਾਂ, ਨੌਕਰੀ ਜ਼ਰੂਰ ਕਰੋ, ਲੇਕਿਨ ਉਹਨਾਂ ਨੇ ਸਿਸਟਮ ਐਸਾ ਬਣਾਇਆ ਕਿ ਇੰਨੇ ਕੁ ਪੈਸੇ ਤੁਸੀਂ ਕਮਾ ਸਕਦੇ ਹੋ, ਤੁਹਾਡਾ ਖਰਚਾ ਨਿਕਲਦਾ ਹੈ।
ਹੂੰ ਹੂੰ ਜੀ।
ਬਾਕੀ ਟੈਂਪਟੇਸ਼ਨ 'ਚ ਨਾ ਆਓ, ਟਾਈਮ ਦੇ ਵਿੱਚ ਆਪਣੀ ਸਟੱਡੀ ਪੂਰੀ ਕਰੋ। ਜੇ ਸਟੱਡੀ ਤੁਸੀਂ ਪੂਰੀ ਨਹੀਂ ਕਰੋਗੇ ਤਾਂ ਤੁਸੀਂ ਮੰਨ ਕੇ ਚੱਲਿਓ ਕਿ ਤੁਸੀਂ ਬਹੁਤ ਖਤਰਨਾਕ ਰਸਤੇ 'ਤੇ ਤੁਰ ਪਏ, ਤੁਹਾਨੂੰ ਡਿਪੋਰਟ ਹੋ ਜਾਓਗੇ, ਤੁਹਾਨੂੰ ਨਾ ਕਿ ਤੁਸੀਂ ਨਾ ਇੱਧਰ ਦੇ ਰਹਿਣਾ ਨਾ ਉੱਧਰ ਦੇ ਰਹਿਣਾ।
ਹੂੰ ਹੂੰ ਹੂੰ
ਇਹ ਸਾਰੀਆਂ ਚੀਜ਼ਾਂ ਬੜੇ ਖਿਆਲ ਨਾਲ ਕਰੋ। ਤੁਸੀਂ ਕਿਸੇ ਨੂੰ ਕਦੀ ਵੀ, ਕਿਸੇ ਵੀ ਕੰਸਲਟੈਂਟ ਨੂੰ, ਜਿਵੇਂ ਮੈਂ ਆ ਜਾਂ ਕੋਈ ਹੋਰ ਨਹੀਂ, ਉਹਨੂੰ ਇਹ ਨਾ ਕਹੋ ਜਾ ਕੇ ਵੀ ਆ ਮੈਨੂੰ ਕਿਸੇ ਤਰੀਕੇ ਨਾਲ ਕੈਨੇਡਾ ਭੇਜ ਦੇ, ਅਮਰੀਕਾ ਭੇਜ ਦੇ, ਇੰਗਲੈਂਡ ਭੇਜ ਦੇ, ਐ ਨਾ ਕਹੋ।
ਹੂੰ
ਫਿਰ ਤਾਂ ਮੈਂ ਫਿਰ ਤਾਂ ਉਹ ਭੇੜੀਏ ਨੇ, ਉਹ ਤਾਂ ਤਿਆਰ ਬੈਠੇ ਹੀ ਨੇ।
ਬਿਲਕੁਲ।
ਫਿਰ ਇਹ ਨਾ ਕੰਮ ਕਰੋ। ਤੁਸੀਂ ਇਹ ਕਹੋ ਵੀ ਮੈਂ ਮੇਰੀ ਇੰਨੇ ਮੇਰੇ ਪਰਸੈਂਟ ਮਾਰਕਸ ਨੇ, ਇੰਨੀ ਮੇਰੀ ਕਪੈਸਿਟੀ ਹੈ, ਮੈਂ ਉਸ ਤਰੀਕੇ ਨਾਲ ਜਾਣਾ ਚਾਹੁੰਦਾ।
ਹੂੰ
ਫਿਰ ਕੈਨੇਡਾ ਸਰਕਾਰ ਨੇ, ਇੰਡੀਅਨ ਸਰਕਾਰ ਨੇ ਤੁਹਾਨੂੰ ਬਾਹਰ ਜਾਣ ਲਈ ਬਹੁਤ ਸਾਰੇ ਚੰਗੇ ਰਸਤੇ ਰੱਖੇ ਹੋਏ ਨੇ। ਇੱਕ ਨੰਬਰ ਜਿਹੜੀ ਹੁਣ ਦੁਨੀਆ ਕੈਨੇਡਾ 'ਚ ਜਾ ਕੇ ਬੱਚੇ ਆਪਣੇ ਸੈਟਲ ਨੇ, ਪਰਿਵਾਰ ਸੈਟਲ ਨੇ, ਉਹਨਾਂ ਨੇ ਇੱਥੇ ਬਣਾ ਲਿਆ, ਉੱਥੇ ਘਰ ਬਣਾ ਲਏ, ਉਹਨਾਂ ਨੇ ਇੱਕ ਨੰਬਰ 'ਚ ਹੀ ਬਣਾਏ ਹੋਏ ਨੇ।
ਹੂੰ
ਗਲਤ ਤਰੀਕੇ ਨਾਲ ਭਟਕਾਉਣਾ ਕਿਸੇ ਨੂੰ ਨਾ, ਪੈਸੇ ਖਰਾਬ ਕਰੋ ਆਪਣੇ।
ਹੂੰ
ਅਤੇ ਜਿਸ ਨਾਲ ਸਭ ਤੋਂ ਵੱਡੀ, ਹੁਣ ਤੁਸੀਂ ਜੇ ਮੈਨੂੰ ਪੁੱਛੋ ਵੀ ਕੀ ਕਰਨਾ ਚਾਹੀਦਾ ਹੈ, ਏ ਬੀ ਸੀ ਪਹਿਲਾਂ ਏ ਤੋਂ ਸ਼ੁਰੂ ਹੁੰਦੀ ਹੈ।
ਹੂੰ ਹੂੰ
ਸਭ ਤੋਂ ਪਹਿਲਾਂ ਜਿਹੜੇ ਵੀ ਕੰਸਲਟੈਂਟ ਕੋਲ ਜਾਓ ਤੁਸੀਂ, ਆਪਣਾ ਉਹਦਾ ਤੁਹਾਨੂੰ ਪਿੱਛ ਪਿਛੋਕੜ, ਤੁਹਾਨੂੰ ਉਹਦੀ ਪੂਰੀ ਡਿਟੇਲ ਪਤਾ ਹੋਣੀ ਚਾਹੀਦੀ ਹੈ। ਉਹਦੇ ਨਾਲ ਇੱਕ ਕੋਈ ਵੀ ਦੇਖੋ, ਕੈਨੇਡਾ 'ਚ ਪਨੇ ਪ੍ਰਵਾਸ ਦੀ ਫਾਈਲ ਲੱਗਦੀ ਹੈ, ਵਿਦਆਊਟ ਰਿਟੇਨਰ ਐਗਰੀਮੈਂਟ ਨਹੀਂ ਲੱਗਦੀ।
ਹੂੰ ਹੂੰ
ਕੰਸਲਟੈਂਟ ਦਾ ਅਤੇ ਐਪਲੀਕੈਂਟ ਦਾ ਇੱਕ ਐਗਰੀਮੈਂਟ ਸਾਈਨ ਹੁੰਦਾ, ਉਹ ਸਾਈਨ ਕਰੋ, ਉਹਦੀ ਕਾਪੀ ਆਪਣੇ ਕੋਲ ਰੱਖੋ, ਉਹਦੀਆਂ ਸ਼ਰਤਾਂ ਪੜ੍ਹੋ, ਸ਼ਰਤਾਂ ਬਾਰੇ ਤੁਸੀਂ ਆਪਣੇ ਉਹਦੇ ਨਾਲ ਗੱਲ ਕਰ ਸਕਦੇ ਹੋ।
ਹੂੰ ਹੂੰ
ਇਹ ਸਾਰੀਆਂ ਗੱਲਾਂ ਖਿਆਲ 'ਚ ਰੱਖੋ। ਹੁਣ ਤੁਸੀਂ ਜਿਹੜੀ ਗੱਲ ਕਹੀ ਹੈ ਵੀ ਪ੍ਰਵਾਸ ਬਦਲ ਗਿਆ, ਕਿਉਂਕਿ ਜਦੋਂ ਸਮਾਂ ਬਦਲਦਾ ਹੈ, ਜਦੋਂ ਇੱਕ ਜਨਰੇਸ਼ਨ ਬਦਲਦੀ ਹੈ, ਤਾਂ ਹਰ ਚੀਜ਼ ਦੇ ਮਾਇਨੇ ਬਦਲ ਜਾਂਦੇ ਨੇ।
ਹੂੰ ਹੂੰ
ਹੁਣ ਪ੍ਰਵਾਸ 'ਚ ਪਹਿਲਾਂ ਵਾਲਾ ਨਹੀਂ ਰਿਹਾ ਕਿ ਘਰ ਦਾ ਇੱਕ ਮੈਂਬਰ ਜਾਂਦਾ ਸੀ, ਪੈਸੇ ਭੇਜਦਾ ਸੀ, ਸਾਰੇ ਇੱਥੇ ਪ੍ਰਵਾਸ ਚੱਲਦਾ ਸੀ।
ਜੀ।
ਹੁਣ ਪਰਿਵਾਰ ਜਾਂਦੇ ਨੇ, ਕਿਉਂਕਿ ਮਾਂ ਬਾਪ ਵੀ ਪੜ੍ਹੇ ਲਿਖੇ ਨੇ, ਬੱਚੇ ਵੀ ਪੜ੍ਹੇ ਲਿਖੇ ਆ, ਆਉਣ ਵਾਲੀ ਜਨਰੇਸ਼ਨ ਵੀ ਪੜ੍ਹੀ ਲਿਖੀ ਹੈ।
ਹੂੰ ਹੂੰ
ਹੁਣ ਸਾਰੇ ਸੋਚਦੇ ਵੀ ਅਸੀਂ ਇੱਕ ਦੂਜੇ ਦੇ ਨੇੜੇ ਹੋਵਾਂਗੇ ਤਾਂ ਉੱਥੇ ਸਾਨੂੰ ਫਾਇਦਾ ਹੀ ਹੈ।
ਹੂੰ
ਕੱਲ੍ਹ ਨੂੰ ਬੱਚਿਆਂ ਨੂੰ ਬੜੀ ਮਦਦ ਹੈ ਜੇ ਮਾਂ ਬਾਪ ਨਾਲ ਹੋਣ, ਮਾਂ ਬਾਪ ਨੂੰ ਬਹੁਤ ਮਦਦ ਹੈ ਕਿ ਉਹਨਾਂ ਦਾ ਟਾਈਮ ਵਧੀਆ ਪਾਸ ਹੁੰਦਾ, ਆਪਣੇ ਨੈਕਸਟ ਜਨਰੇਸ਼ਨ ਨਾਲ ਰਹਿਣ 'ਚ ਬੜਾ ਫਾਇਦਾ ਹੈ।
ਹੂੰ ਹੂੰ
ਸਾਧਨ ਉੱਥੇ ਬੜੇ ਵਧੀਆ ਨੇ, ਕੋਈ ਉੱਥੇ ਬੁਰਾਈ ਨਹੀਂ ਹੈ, ਸਿਸਟਮ ਬੜਾ ਵਧੀਆ ਹੈ, ਸਭ ਕੁਝ ਵਧੀਆ। ਜਿੱਥੇ ਕੋਈ ਚੰਗਿਆਈਆਂ ਹੁੰਦੀਆਂ, ਉਹਦੇ ਨਾਲ ਕੁਛ ਮਾਈਨਸ ਚੀਜ਼ਾਂ ਵੀ ਹੁੰਦੀਆਂ।
ਜੀ।
ਇਹਨਾਂ ਨੂੰ ਖਿਆਲ ਰੱਖ ਕੇ ਜਾਓ ਤੁਸੀਂ, ਬਸ ਆਪ ਨਾ ਭਟਕੋ, ਕਿਸੇ ਨੂੰ ਗਲਤ ਕੰਮ ਲਈ ਕਹੋ ਨਾ।
ਹੂੰ
ਫਿਰ ਗਲਤ ਕੰਮ ਲਈ ਤਾਂ ਫਿਰ ਦੁਨੀਆ ਬੈਠੀ ਹੀ ਹੈ, ਫਿਰ ਤਾਂ ਦੁਨੀਆ ਭੇੜੀ ਤਾਂ ਤਿਆਰ ਹੀ ਨੇ।
ਜੀ।
ਉਹ ਨਾ ਕਰੋ, ਆਪਣਾ ਐਗਰੀਮੈਂਟ ਸਾਈਨ ਕਰੋ, ਉਹਦੀ ਕਾਪੀ ਰੱਖੋ।
ਹੂੰ
ਕੱਲ੍ਹ ਨੂੰ ਜੇ ਕੋਈ ਤੁਹਾਨੂੰ ਜੋਬ ਆਫਰ ਮਿਲਦੀ ਹੈ, ਜੋਬ ਆਫਰ ਦੀ ਡਿਟੇਲ ਆਪਣੇ ਕੋਲ ਰੱਖੋ, ਨੈੱਟ 'ਤੇ ਚੈੱਕ ਕਰੋ, ਕੋਈ ਕੋਈ ਬੁਰਾਈ ਨਹੀਂ ਹੈ।
ਹੂੰ
ਅਤੇ ਜਿਹਦੇ ਕੋਲ ਲਾਇਸੈਂਸ ਹੈ, ਫਾਈਲਿੰਗ ਸਿਰਫ ਉਹ ਕਰ ਸਕਦਾ। ਜਿਵੇਂ ਮੇਰੇ ਕੋਲ ਲਾਇਸੈਂਸ ਨਹੀਂ ਹੈ, ਮੈਂ ਨਹੀਂ ਫਾਈਲਿੰਗ ਕਰਦਾ।
ਹੂੰ
ਜਿਨ੍ਹਾਂ ਕੋਲ ਉਹ ਕਰੋ। ਮੈਂ ਜਿਵੇਂ ਪਿੱਛੇ ਇੱਕ ਕੰਪਨੀ ਕੋਲ ਕੰਮ ਕਰਿਆ, ਅਸੀਂ ਉੱਥੇ ਐਗਰੀਮੈਂਟ ਸਾਈਨ ਕਰਦੇ ਸੀ, ਉਹਨੂੰ ਸਾਰੀ ਇਨਫੋਰਮੇਸ਼ਨ ਦਿੰਦੇ ਸੀ, ਕੋਈ ਠੱਗੀ ਨਹੀਂ ਸੀ ਕਰਦੇ।
ਹੂੰ
ਲੱਗਣਾ ਨਾ ਲੱਗਣਾ ਵੀਜ਼ਾ, ਦੇਖੋ ਕੋਈ ਸਭ ਤੋਂ ਵੱਡੀ ਗੱਲ ਇੱਕ ਵਿੱਚ ਮੈਂ ਉਹ ਵੀ ਤੁਹਾਨੂੰ ਦੱਸਦਾ, ਜੇ ਕੋਈ ਮੈਂ ਜਾਂ ਕੋਈ ਕੋਈ ਵੀ ਬੰਦਾ ਤੁਹਾਨੂੰ ਇਹ ਕਹਿੰਦਾ ਵੀ ਸੌ ਪਰਸੈਂਟ ਵੀਜ਼ਾ ਲੱਗ ਜਾਊਗਾ, ਇਹ ਮੰਨ ਕੇ ਝੂਠ ਹੈ।
ਹੂੰ ਹੂੰ
ਵੀਜ਼ਾ ਤੁਹਾਡੀ ਪ੍ਰੋਫਾਈਲ ਦੇ ਬੇਸ 'ਤੇ ਹੈ।
ਹੂੰ
ਵੀਜ਼ੇ ਬਾਰੇ ਕੁਝ ਫੰਡਾ ਨੇ, ਜੇ ਤਾਂ ਕਲੀਅਰ ਨੇ, ਫਾਈਲ ਪ੍ਰੋਪਰ ਪੁੱਟ ਕੀਤੀ ਹੋਈ ਹੈ, ਸਭ ਕੁਝ ਕੀਤੀ ਹੋਈ ਹੈ, ਫਿਰ ਲੱਗ ਸਕਦਾ ਤੁਹਾਡਾ। ਸੱਠ ਸੱਤਰ ਪਰਸੈਂਟ ਅੱਸੀ ਪਰਸੈਂਟ ਸਕਸੈਸ ਰੇਸ਼ੋ ਹੁੰਦੀ ਹੈ। ਬਾਕੀ ਇੱਕ ਨੰਬਰ 'ਚ ਜਾਓ, ਦੋ ਨੰਬਰ 'ਚ ਨਾ ਜਾਓ, ਬੜਾ ਪਛਤਾਓਗੇ, ਭਟਕ ਐਸੇ ਤੁਸੀਂ ਝੰਜਲ ਜਾਲ 'ਚ ਫਸੋਗੇ, ਤੁਹਾਨੂੰ ਕਿ ਤੁਹਾਨੂੰ ਨਹੀਂ ਤੁਹਾਡੇ ਪੇਰੈਂਟਸ ਵੀ ਉਹਦੇ ਵਿੱਚ ਵਿਚਾਰੇ ਫਸ ਜਾਂਦੇ ਨੇ।
ਹੂੰ ਹੂੰ ਬਿਲਕੁਲ
ਐ ਨਾ ਕਰੋ। ਸੋ ਪ੍ਰਵਾਸ ਚੰਗਾ ਹੈ, ਪ੍ਰਵਾਸ 'ਚ ਕੋਈ ਮਾੜਾ ਨਹੀਂ ਹੈ।
ਤੇ ਬਿਲਕੁਲ ਜੀ, ਜਿਸ ਤਰ੍ਹਾਂ ਦੇ ਨਾਲ ਪਰਿਵਾਰ ਦੀ ਗੱਲ ਕੀਤੀ ਹੈ ਇਹਨਾਂ ਨੇ, ਜਸਮੀਤ ਹੋਰਾਂ ਨੇ, ਕਿ ਪਰਿਵਾਰ ਦਾ ਪੂਰੀ ਜਮ੍ਹਾਂ ਪੂੰਜੀ ਹੁੰਦੀ ਆ, ਉਹ ਲੱਗ ਜਾਂਦੀ ਹੈ ਜਦੋਂ ਕੋਈ ਬੱਚਾ ਵਿਦੇਸ਼ ਜਾਂਦਾ। ਇਸ ਕਰਕੇ ਸਾਵਧਾਨੀਆਂ ਵਰਤਣੀਆਂ ਬੜੀਆਂ ਜ਼ਰੂਰੀ ਹੋ ਜਾਂਦੀਆਂ ਨੇ। ਸਹੀ ਜਿਹੜਾ ਕੰਸਲਟੈਂਟ ਉਹਦੀ ਸਲਾਹ ਜ਼ਰੂਰ ਲਓ। ਕੋਈ ਇਮੀਗ੍ਰੇਸ਼ਨ ਵਾਲਾ ਤੁਹਾਨੂੰ ਲੱਗਦਾ ਹੈ ਕਿ ਉਹ ਸਹੀ ਆ, ਉਹਦੇ ਪੂਰੇ ਦਸਤਾਵੇਜ਼ ਵਗੈਰਾ ਦੀ ਵੀ ਪੜਤਾਲ ਕਰੋ। ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਆ ਗਿਆ, ਬਹੁਤ ਕੁਝ ਮਿਲ ਜਾਂਦਾ ਹੈ। ਗੁੰਮਰਾਹ ਹੋਣ ਤੋਂ ਬਚਣਾ ਹੀ ਇਹਨਾਂ ਦਾ ਮਕਸਦ ਹੈ। ਇਸ ਕਰਕੇ ਵਾਰ-ਵਾਰ ਕਹਿੰਦੇ ਨੇ ਕਿ ਜੇਕਰ ਕਿਸੇ ਨੂੰ ਕੋਈ ਪਰੇਸ਼ਾਨੀ ਆਉਂਦੀ ਹੈ ਤਾਂ ਇਹਨਾਂ ਨਾਲ ਸਿੱਧਾ ਸੰਪਰਕ ਵੀ ਕਰ ਸਕਦੇ ਨੇ, ਕਿਉਂਕਿ ਇਹਨਾਂ ਨੇ ਇੱਕ ਬੀੜਾ ਚੁੱਕਿਆ ਹੈ ਕਿ ਮੈਂ ਨੌਜਵਾਨਾਂ ਨੂੰ ਗੁੰਮਰਾਹ ਨਹੀਂ ਹੋਣ ਦੇਣਾ। ਤਾਂ ਇਸ ਕਰਕੇ ਅਸੀਂ ਅੱਜ ਵੀ ਉਚੇਚੇ ਤੌਰ ਦੇ ਉੱਤੇ ਤਾਂ ਹੀ ਇਹਨਾਂ ਕੋਲੇ ਪਹੁੰਚੇ ਹਾਂ ਵੀ ਐਡਵੋਕੇਟ ਸਾਹਿਬ ਨਾਲ ਗੱਲ ਕਰੀਏ, ਤੁਹਾਡਾ ਮਾਰਗਦਰਸ਼ਨ ਕਰ ਸਕੀਏ, ਜਿੰਨੇ ਕੁ ਦਰਸ਼ਕ ਸਾਨੂੰ ਵੱਧ ਤੋਂ ਵੱਧ ਤੁਸੀਂ ਦੇਖਦੇ ਹੋ, ਪਿਆਰ ਕਰਦੇ ਹੋ। ਤੇ ਅੱਗੇ ਗੱਲ ਆਉਂਦੀ ਹੈ ਜੀ, ਜਿਸ ਤਰ੍ਹਾਂ ਆਫਰ ਲੈਟਰਸ ਵਗੈਰਾ ਆਉਂਦੀਆਂ ਨੇ, ਕਾਲਜਿਸ ਹੁੰਦੇ ਨੇ, ਇੱਥੇ ਕੁਝ ਸ਼ੋਅ ਕੀਤਾ ਜਾਂਦਾ ਹੈ, ਉੱਥੇ ਜਾ ਕੇ ਕੁਝ ਦਾ ਕੁਝ ਹੋ ਜਾਂਦਾ ਹੈ, ਜਾਂ ਫਿਰ ਇੱਕ ਮਨ ਦੇ ਵਿੱਚ ਇਹ ਲਾਲਸਾ ਆ ਜਾਂਦੀ ਹੈ ਕਿ ਯਾਰ ਕੋਈ ਨਹੀਂ, ਹੁਣ ਆਪਾਂ ਇੱਕ ਵਾਰ ਪਹੁੰਚ ਹੀ ਗਏ ਹਾਂ, ਪੜ੍ਹਾਈ ਇੱਕ ਚੀਜ਼ ਰਹਿ ਗਈ, ਦੂਜੇ ਪਾਸੇ ਆਪਾਂ ਵੱਧ ਤੋਂ ਵੱਧ ਘੰਟੇ ਪੂਰੇ ਕਰ ਲਈਏ ਜੀ, ਪੈਸਾ ਕਮਾ ਲਈਏ ਤਾਂ ਜੋ ਜਲਦ ਤੋਂ ਜਲਦ ਉੱਥੇ ਆਪਣੇ ਆਪ ਨੂੰ ਸਥਾਪਿਤ ਕਰ ਸਕੀਏ। ਉਹ ਕਿੰਨਾ ਕੁ ਜਾਇਜ਼ ਆ, ਕਿੰਨਾ ਕੁ ਗਲਤ ਆ ਕਿ ਆਪਣੀ ਸਟੱਡੀ ਵੀ ਛੱਡ ਦੇਣਾ, ਉਹਦੇ ਵੱਲ ਧਿਆਨ ਨਾ ਦੇਣਾ ਤੇ ਉਸ ਤੋਂ ਬਾਅਦ ਜੌਬ ਦੇ ਹੀਲੇ ਵਸੀਲੇ ਲੱਭਣ ਲੱਗ ਪੈਣਾ?
ਦੇਖੀਏ, ਜੋਬ ਦੇ ਹੀਲੇ ਵਸੀਲੇ ਲੱਭਣੇ ਜਾਇਜ਼ ਨਹੀਂ, ਕੋਈ ਬੁਰਾਈ ਨਹੀਂ।
ਹੂੰ
ਲੇਕਿਨ ਤੁਸੀਂ ਦੇਖੋ, ਅੱਜ ਤੋਂ ਪਹਿਲਾਂ ਜਲੰਧਰ ਇੱਕ ਮਿਸ਼ਰਾ ਨਾਮ ਦੇ ਕੋਈ ਕੰਸਲਟੈਂਟ ਦਾ ਕੇਸ ਆਏ ਨੇ ਛੇ ਸੱਤ ਸੌ ਬੱਚਿਆਂ ਦੇ, ਉਹਨਾਂ 'ਚ ਦੇਖਿਆ ਜਾਵੇ ਕਿ ਇਹ ਵੀਜ਼ਾ ਲੱਗ ਗਏ।
ਹੂੰ ਹੂੰ
ਚਲੋ ਉਹਦੇ 'ਚ ਜੋ ਵੀ ਫਰਾਡ ਹੋਇਆ, ਜੋ ਕੁਛ ਹੋਇਆ, ਉਹ ਪੁਲਿਸ ਉਹਦਾ ਕਰ ਰਹੀ ਹੈ, ਪਰ ਬੱਚੇ ਉੱਥੇ ਪਹੁੰਚੇ ਨੇ।
ਹੂੰ ਹੂੰ
ਸਭ ਤੋਂ ਵੱਡੀ ਗਲਤੀ ਉਹਨਾਂ ਨੇ ਇਹ ਕਰੀ ਜਾ ਕੇ ਵੀ ਕਹਿੰਦੇ ਅਸੀਂ ਕਾਲਜ ਬਦਲਣਾ, ਵੀ ਉਹਨਾਂ ਨੂੰ ਉੱਥੇ ਹੀ ਕੰਨ ਖੜੇ ਹੋ ਜਾਣੇ ਚਾਹੀਦੇ ਵੀ ਅਸੀਂ ਕਾਲਜ ਕਿਉਂ ਬਦਲੀਏ, ਅਸੀਂ ਫੀਸ ਦੇ ਕੇ ਆਏ, ਸਾਡੇ ਕੋਲ ਪ੍ਰੋਪਰ ਆਫਰ ਲੈਟਰ ਹੈ, ਜੇ ਸੀਗਾ ਉਸੇ ਟਾਈਮ ਸਾਊਂਡ ਕਰਦੇ।
ਹੂੰ ਹੂੰ ਹੂੰ
ਤੁਸੀਂ ਉਹਦੇ ਕੰਸਲਟੈਂਟ ਦੀਆਂ ਗੱਲਾਂ 'ਚ ਆ ਕੇ ਜਿਵੇਂ ਚਲੇ ਗਏ। ਵੀ ਮੇਰਾ ਕਹਿਣ ਦਾ ਮਕਸਦ ਜੀ ਇਹ ਨਾ ਕਰੋ।
ਹੂੰ
ਜਿਹੜੇ ਵੀ ਤੁਸੀਂ ਕਾਲਜ ਲਈ ਗਏ ਹੋ, ਪਹਿਲਾਂ ਤਾਂ ਸਭ ਤੋਂ ਬਹੁਤ ਜ਼ਰੂਰੀ ਹੈ ਕਿ ਤੁਸੀਂ ਆਪਣੇ ਜਿਹੜੀ ਤੁਹਾਡੀ ਮੇਨ ਸਟੱਡੀ ਹੈ ਉਹਦੇ ਨਾਲ ਮਿਲਦਾ ਜੁਲਦਾ ਕੋਰਸ ਸਿਲੈਕਟ ਕਰੋ।
ਹੂੰ
ਇਹ ਨਾ ਕਰੋ ਕਿ ਉੱਥੇ ਜਾਣ ਲਈ ਜਿਹੜੇ ਉਹ ਸਿਰਫ ਕੋਸਮੈਟਿਕ ਦੇ ਕੋਰਸ ਨੇ ਉਹ ਕਰ ਲਓ, ਜਿਵੇਂ ਹੇਅਰ ਡਰੈਸਿੰਗ ਦਾ ਕੁਛ ਹੋਰ ਹੈ, ਉਹਦਾ ਤੁਹਾਨੂੰ ਕੈਰੀਅਰ ਨਹੀਂ ਬਣਨਾ।
ਹੂੰ
ਤੁਹਾਨੂੰ ਤੁਸੀਂ ਦੇਖੋ ਕੈਨੇਡਾ ਦੀ ਸਰਕਾਰ ਦੇ ਵਿੱਚ, ਕੈਨੇਡਾ ਦੀ ਇਕੋਨਮੀ ਦੇ ਵਿੱਚ ਜਾਂ ਅਮਰੀਕਾ ਦੇ ਵਿੱਚ ਜਾਂ ਕਿਤੇ ਦੇ ਵਿੱਚ, ਉੱਥੇ ਕਿਸ ਟਾਈਪ ਦੀ ਇਕੋਨਮੀ ਹੈ ਤੁਹਾਨੂੰ ਪਤਾ ਲੱਗ ਜਾਂਦਾ।
ਹੂੰ
ਉੱਥੇ ਨੌਕਰੀਆਂ ਚਾਹੀਦੀਆਂ, ਕੋਈ ਵਧੀਆ ਐਮ ਬੀ ਏ ਕਰ ਲਓ, ਇਕਨੋਮਿਕਸ ਦਾ ਕਰ ਲਓ, ਅਕਾਊਂਟਿੰਗ ਦਾ ਕਰ ਲਓ। ਜਿਵੇਂ ਅਕਾਊਂਟਿੰਗ ਮੈਂ ਕਹਿੰਦਾ ਖਾਸ ਕਰਕੇ ਵੀ ਇਹ ਐਵਰਗਰੀਨ ਸਬਜੈਕਟ ਹੈ, ਇਹ ਹਮੇਸ਼ਾ ਨਾ ਬਹੁਤਾ ਵਧੀਆ ਨਾ ਕੋਈ ਉਹ ਹੈ, ਲੇਕਿਨ ਤੁਹਾਨੂੰ ਵਧੀਆ ਮਿਲਦਾ।
ਹੂੰ
ਪਰ ਕਦੀ ਵੀ ਮਤਲਬ ਕਿ ਪੜ੍ਹਾਈ ਵਿੱਚ ਨਾ ਛੱਡੋ।
ਹੂੰ
ਨੰਬਰ ਇੱਕ, ਕਾਲਜ ਬਦਲੋ ਨਾ, ਕਾਲਜ ਬਦਲੋ ਤਾਂ ਬਿਲਕੁਲ ਕਾਨੂੰਨੀ ਤਰੀਕੇ ਨਾਲ ਬਦਲੋ।
ਹੂੰ
ਦੂਜੀ ਕਹਿੰਦਾ ਆਪਣੀ ਪੜ੍ਹਾਈ ਟਾਈਮ 'ਤੇ ਪੂਰੀ ਕਰੋ। ਜਿੰਨੇ ਘੰਟੇ ਤੋਂ ਉਹ ਅਲਾਊਡ ਨੇ ਘੰਟੇ ਕੰਮ ਕਰਨ ਦੇ, ਉਸ ਤੋਂ ਵੱਧ ਨਾ ਕਰੋ, ਕਿਉਂਕਿ ਜੇ ਵੱਧ ਕਰੋਗੇ ਹੋ ਸਕਦਾ ਤੁਹਾਡਾ ਕੋਰਸ ਪੂਰਾ ਹੋ ਜੇ, ਸਾਲ ਬਾਅਦ ਤੁਸੀਂ ਕਰ ਲਓ, ਤੁਹਾਨੂੰ ਇਹਦੇ ਨਤੀਜੇ ਬਾਅਦ 'ਚ ਪਤਾ ਲੱਗਣੇ ਹੈ।
ਹੂੰ
ਇਹ ਤੁਹਾਡਾ ਪੋਸਟ ਗ੍ਰੈਜੂਏਟ ਵਰਕ ਪਰਮਿਟ ਜਿਹੜਾ ਸਟੱਡੀ ਤੋਂ ਬਾਅਦ ਮਿਲਦਾ ਹੈ, ਜਿਹਦੇ ਨਾਲ ਬੱਚੇ ਨੇ ਕੰਮ ਕਰਨਾ ਹੈ, ਉਸ ਤੋਂ ਪੀ ਆਰ ਬਣਨੀ ਹੈ, ਤੁਹਾਨੂੰ ਪੋਸਟ ਗ੍ਰੈਜੂਏਟ ਵਰਕ ਪਰਮਿਟ ਮਿਲਣ 'ਚ ਬੜੀ ਦਿੱਕਤ ਆ ਜਾਣੀ। ਹੁਣ ਤੁਸੀਂ ਪੜ੍ਹਿਆ ਹੋਊਗਾ ਕਿ ਪਿਛਲੇ ਦੋ ਤਿੰਨ ਮਹੀਨਿਆਂ ਦੇ ਵਿੱਚ ਕੈਨੇਡਾ ਸਰਕਾਰ ਨੇ ਬਹੁਤ ਸਾਰੇ ਬਦਲਾਅ ਕਰਤੇ ਆ।
ਹੂੰ
ਉਹ ਬਦਲਾਅ ਕਿਉਂ ਕਰੇ ਨੇ? ਉਹ ਨੈਟ ਰਿਜ਼ਲਟ ਹੈ ਨਾ ਜੀ, ਜਿਸ ਚੀਜ਼ ਦਾ ਮਤਲਬ ਕਿ ਹੋਈ ਜਾਂਦੀ ਹੈ, ਗਲਤ ਹੋਈ ਜਾਂਦੀ ਹੈ, ਫਿਰ ਇੱਕ ਨਵਾਂ ਕਾਨੂੰਨ ਨਿਕਲ ਜਾਂਦਾ। ਉਹਨਾਂ ਨੇ ਕੈਪਿੰਗ ਕਰਤੀ। ਪਲੱਸ ਟੂ ਵਾਲੇ ਜਿਹੜੇ ਬੱਚੇ ਜਾਂਦੇ ਉਹ ਪ੍ਰਾਈਵੇਟ ਕਾਲਜ ਜਿਹੜੇ ਐਡਮਿਸ਼ਨ ਲੈਂਦੇ ਨੇ, ਉਹਨਾਂ ਦੀ ਉਹ ਪੋਸਟ ਗ੍ਰੈਜੂਏਟ ਵਰਕ ਪਰਮਿਟ ਨਹੀਂ ਮਿਲਣਾ। ਹੁਣ ਅੱਗੇ ਜਿਹੜਾ ਵਰਕ ਪਰਮਿਟ ਚੱਲ ਰਿਹਾ ਉਸ 'ਤੇ ਬੜੇ ਬਦਲਾਅ ਆਉਣ ਵਾਲੇ ਆ ਵੀ ਗਏ ਅਤੇ ਆਉਣ ਵਾਲੇ ਵੀ ਨੇ।
ਜੀ।
ਹਾਂ, ਜਿਵੇਂ ਤੁਸੀਂ ਜੋਬ ਆਫਰ ਦਾ ਆਫਰ ਲੈਟਰ ਹੈ, ਆਫਰ ਲੈਟਰ ਤੁਹਾਡੇ ਕੋਲ ਆਉਂਦੀ ਹੈ, ਤੁਹਾਨੂੰ ਔਨਲਾਈਨ ਸਿਸਟਮ ਹੈ, you can check it.
ਹੂੰ
ਜੇ ਤੁਹਾਨੂੰ ਫਿਰ ਵੀ ਮੈਨੂੰ ਡਾਊਟ ਪੈਂਦਾ, ਤੁਸੀਂ ਈਮੇਲ ਕਰ ਦਿਓ, ਈਮੇਲ ਕਰੋ, ਆਪਣੇ ਪੂਰਾ ਕੋਰਸ ਕਰੋ।
ਹੂੰ
ਇੱਕ ਤਾਂ ਕੋਰਸ ਵਧੀਆ ਸਿਲੈਕਟ ਕਰੋ, ਕਾਲਜ ਵਧੀਆ ਸਿਲੈਕਟ ਕਰੋ, ਉੱਥੇ ਬਿਲਕੁਲ ਕਲੀਅਰ ਰੱਖੋ ਵੀ ਮੈਂ ਦੋ ਸਾਲ ਦੀ ਮੇਰੀ ਸਟੱਡੀ ਤਾਂ ਦੋ ਸਾਲ 'ਚ ਮੈਂ ਪੂਰੀ ਕਰਨੀ ਕਰਨੀ ਹੈ।
ਹੂੰ
ਮੈਂ ਭਟਕੋ ਨਾ। ਨੌਕਰੀਆਂ ਸਾਰੀ ਉਮਰ ਤੁਸੀਂ ਨੌਕਰੀ ਕਰਨੀ ਹੈ, ਕਰ ਲਓਗੇ।
ਹੂੰ
ਨਹੀਂ ਹੁਣ ਜੇ ਦਸ ਰੁਪਏ ਵੱਧ ਕਮਾ ਲਓਗੇ ਤਾਂ ਬਾਅਦ 'ਚ ਤੁਹਾਨੂੰ ਸੌ ਰੁਪਏ ਦੇਣੇ ਪੈਣੇ ਆ।
ਜੀ।
ਸੋ ਇਸ ਬੜੇ ਸਾਫ਼ ਰਹੋ, ਆਪਣੇ proper course, proper college, time ਦੇ ਵਿੱਚ ਸਟੱਡੀ ਪੂਰੀ ਕਰੋ ਤਾਂ ਪੂਰੀ ਕਰੋ। ਇਹ ਤਾਂ ਇਹ ਤਾਂ ਦੂਜੀ ਗੱਲ ਤਾਂ ਸਾਫ਼ ਹੀ ਹੈ, ਉੱਥੇ ਗੈਰ ਕਾਨੂੰਨੀ ਕਾਰਵਾਈਆਂ 'ਚ ਨਾ ਪਾਓ, ਬਿਲਕੁਲ ਨਾ ਪਾਓ, ਬੜੇ ਨਤੀਜੇ ਸਖਤ ਨੇ।
ਹੂੰ ਜੀ।
ਇਹ ਮੇਨ ਚੀਜ਼ਾਂ ਜੀ। ਐਗਰੀਮੈਂਟ ਸਾਈਨ ਕਰੋ, ਰਿਟੇਨਰ ਐਗਰੀਮੈਂਟ, ਉਹਦੀ ਕਾਪੀ ਰੱਖੋ, ਉਹਦੀ ਉਹਨਾਂ ਨੇ ਵੀ ਸਾਈਨ ਕੀਤੇ ਹੋਣਗੇ, ਤੁਹਾਡੇ ਵੀ ਸਾਈਨ ਹੋਣਗੇ।
ਹੂੰ
ਕੋਈ ਫਿਰ ਫਿਰ ਕੋਈ ਤੁਹਾਨੂੰ ਠੱਗੀ ਨਹੀਂ ਹੁੰਦੀ, ਫਿਰ ਨਹੀਂ ਠੱਗੀ ਹੁੰਦੀ, ਸਾਫ਼।
ਜੀ, ਬਿਲਕੁਲ।
ਸੋ ਪ੍ਰਵਾਸ ਵਧੀਆ, ਤੁਹਾਡੀ ਤਰੱਕੀ ਹੋਊਗੀ, ਤੁਹਾਡੇ ਪਰਿਵਾਰ ਦੀ ਤਰੱਕੀ ਹੋਊਗੀ। ਗਲਤ ਜਾਓਗੇ ਆਪ ਵੀ ਫਸੋਗੇ, ਪਰਿਵਾਰ ਵੀ ਫਸੂਗਾ।
ਹੂੰ ਬਿਲਕੁਲ ਜੀ। ਪਰਿਵਾਰ ਦੀਆਂ ਵੀ ਪਰੇਸ਼ਾਨੀਆਂ ਵੱਧ ਜਾਂਦੀਆਂ ਨੇ ਜਦੋਂ ਕਿਤੇ ਕੋਈ ਨੌਜਵਾਨ ਜਾ ਕੇ ਗੁੰਮਰਾਹ ਹੋ ਜਾਂਦਾ ਜਾਂ ਫਿਰ ਫਸ ਜਾਂਦਾ ਹੈ। ਇੱਕ ਐਡਵੋਕੇਟ ਸਾਹਿਬ, Ielts ਦਾ ਬੜਾ ਰੁਝਾਨ ਆ, ਇੱਕ PTE ਦਾ ਬੜਾ ਰੁਝਾਨ ਆ, ਇਹਦੇ ਵਿੱਚ ਕੀ ਸਮਾਨਤਾ ਹੈ, ਕਿਸ ਤਰ੍ਹਾਂ ਦੇ ਨਾਲ ਕੀ ਕਰਨਾ ਚਾਹੀਦਾ ਨੌਜਵਾਨਾਂ ਨੂੰ, ਕਿੰਨਾ ਕੁ ਔਖਾ ਕੰਮ ਆ ਇਹ, ਕਿਉਂਕਿ ਪੇਪਰ ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਹੋ ਜਾਂਦੇ ਨੇ, ਫਿਰ ਬੈਂਡਸ ਨੂੰ ਲੈ ਕੇ ਵੀ ਹੋ ਜਾਂਦਾ ਹੈ, ਉਹਦਾ ਕੀ ਫੰਡਾ ਹੈ, ਉਹ ਵੀ ਥੋੜ੍ਹਾ ਜਿਹਾ ਕਲੀਅਰ ਕਰ ਦਿਓ ਕਿ ਕਿਸ ਤਰ੍ਹਾਂ ਦੇ ਨਾਲ ਉਹਦੀ ਸਟੱਡੀ ਕਰਨੀ ਚਾਹੀਦੀ ਹੈ, ਕਿਸ ਤਰ੍ਹਾਂ ਦੇ ਨਾਲ ਇਸ ਪ੍ਰੋਫੈਸ਼ਨ ਦੇ ਵਿੱਚ ਜੇਕਰ ਤੁਸੀਂ ਵਿਦੇਸ਼ ਹੀ ਜਾਣਾ, ਉੱਥੇ ਜਾ ਕੇ ਆਪਣਾ ਪ੍ਰੋਫੈਸ਼ਨ ਬਣਾਉਣਾ, ਤਾਂ ਉਹਦੇ ਲਈ ਕਿੰਨੀ ਕੁ ਜ਼ਰੂਰੀ ਹੈ ਇਹ ਵਾਲੀ ਸਟੱਡੀ।
ਦੇਖੀਏ, Ielts ਬਾਰੇ ਪਹਿਲਾਂ ਤਾਂ ਜੇ ਕਿਸੇ ਨੂੰ ਇਹਦਾ ਡਰ ਹੈ, ਉਹ ਡਰ ਕੱਢ ਦਿਓ। Ielts ਇੱਕ ਮਤਲਬ ਕਿ ਐਨੇਬਲਿੰਗ ਪੇਪਰ ਹੈ, ਇੰਗਲਿਸ਼ ਦਾ ਪੇਪਰ ਹੈ ਵੀ ਤੁਹਾਨੂੰ ਤੁਸੀਂ ਕੈਨੇਡਾ ਜਾਂ ਅਮਰੀਕਾ ਜਾਂ ਕਿਤੇ ਵੀ ਜਾਣਾ ਤਾਂ ਉਹ ਤੁਸੀਂ ਜੇ ਬਾਜ਼ਾਰ 'ਚ ਜਾਣਾ ਤਾਂ ਤੁਸੀਂ ਇੰਟਰੈਕਟ ਕਰਨਾ ਮਾਰਕੀਟ ਵਾਲਿਆਂ ਨਾਲ। ਕੱਲ੍ਹ ਨੂੰ ਇਹ Ielts ਜ਼ਰੂਰੀ ਇਸ ਕਰਕੇ ਰੱਖਿਆ ਹੋਇਆ ਜੀ, ਮੇਨ ਕਾਰਨ ਇਹਦਾ ਇਹ ਹੈ ਵੀ ਕੱਲ੍ਹ ਨੂੰ ਤੁਸੀਂ ਕੋਈ ਉੱਥੇ ਦੀ ਸਰਕਾਰ, ਕੈਨੇਡਾ ਦੀ ਸਰਕਾਰ, ਬੱਚਿਆਂ ਨੂੰ ਪੜ੍ਹਾਈ 'ਚ ਦਿੱਕਤ ਨਾ ਆਵੇ, ਜਿਹੜੇ ਕੰਮ ਜਾਂਦਾ ਉਹਨਾਂ ਨੂੰ ਦਿੱਕਤ ਨਾ ਆਵੇ। ਅਤੇ ਸਭ ਤੋਂ ਵੱਡੀ ਗੱਲ ਸਟੈਚੂਟਰੀ ਰਿਕੁਆਇਰਮੈਂਟ ਇਹ ਉਹਨਾਂ ਬੱਚੇ ਵੀ ਕੱਲ੍ਹ ਨੂੰ ਜੇ ਮੰਨ ਲਓ ਜਿਹਦੇ ਕੋਲ Ielts ਨਹੀਂ, ਉਹ ਸੜਕ 'ਤੇ ਗੱਡੀ ਚਲਾ ਰਿਹਾ ਅਤੇ ਗੱਡੀ ਵੱਜ ਜਾਂਦੀ ਹੈ ਉਹ ਤੋਂ, ਤਾਂ ਉਹ ਪਲੀ ਲੈ ਲਊਗਾ ਵੀ ਮੈਨੂੰ ਤਾਂ ਜੀ ਮੇਰੀ ਲੈਂਗੁਏਜ ਪੰਜਾਬੀ ਹੈ ਅਤੇ ਮੈਨੂੰ ਤਾਂ ਇੰਗਲਿਸ਼ ਆਉਂਦੀ ਨਹੀਂ ਅਤੇ ਮੈਨੂੰ ਇਹਦੇ ਟ੍ਰੈਫਿਕ ਨੋਰਮਸ ਨਹੀਂ ਪੜ੍ਹੇ ਜਾ ਸਕੇ। ਇਸ ਚੀਜ਼ ਤੋਂ ਬਚਣ ਲਈ ਕੈਨੇਡਾ ਸਰਕਾਰ ਨੇ ਜ਼ਰੂਰੀ ਕੀਤਾ ਹੈ। ਦੂਜਾ, ਕਾਲਜ ਵਿੱਚ ਪੜ੍ਹਾਈ ਦਾ ਮੀਡੀਅਮ ਹੈ, ਸਮਝ ਆ ਸਕੇ, ਇਹ ਜ਼ਰੂਰ ਹੈ। ਐਨੇਬਲਿੰਗ ਸਬਜੈਕਟ ਪੇਪਰ ਹੈ, ਸੌਖਾ। ਬਸ ਇਹਦੇ 'ਚ ਗਲਤੀ ਕੀ ਕਰਦੇ ਕਿ ਜਿਵੇਂ ਕੋਈ ਤੁਸੀਂ ਰੱਟੇ ਲਾ ਕੇ ਕਰੋ, ਰੱਟਾ ਲਾ ਕੇ ਨਹੀਂ ਹੁੰਦਾ। ਤੁਸੀਂ ਰਾਈਟਿੰਗ ਦਾ ਪੇਪਰ ਹੈ, ਰੀਡਿੰਗ ਦਾ ਪੇਪਰ ਹੈ, ਲਿਸਨਿੰਗ ਦਾ, ਸਪੀਕਿੰਗ ਦਾ। ਸਪੀਕਿੰਗ ਦਾ ਤਾਂ ਬਿਨਾਂ ਸ਼ੱਕ ਤੁਹਾਨੂੰ ਇੰਗਲਿਸ਼ 'ਚ ਹੀ ਬੋਲਣਾ ਹੈ, ਪਰ ਤੁਹਾਨੂੰ ਬੋਲਣ ਲਈ ਵੀ ਤਾਂ ਤੁਹਾਡੇ ਕੋਲ ਉਹ ਚਾਹੀਦਾ ਨਾ ਵੀ ਮੁੱਦਾ ਤਾਂ ਚਾਹੀਦਾ ਨਾ, ਤੁਹਾਡੇ ਕੋਲ ਸ਼ਬਦ ਤਾਂ ਚਾਹੀਦੇ ਨੇ ਨਾ। ਬੇਸਿਕ ਇਹਦੇ ਇਹ ਕਿ ਇੰਗਲਿਸ਼ ਤੁਸੀਂ ਸੋ ਜਿਵੇਂ ਕਹਿੰਦੇ ਆ ਵੀ ਲਿਖਣਾ ਕੀ ਹੈ, ਲਿਖਣਾ ਜ਼ਿਆਦਾ ਪੜ੍ਹਨਾ ਹੈ। ਐਵੇਂ ਇਹ ਰਾਈਟਿੰਗ ਤੁਸੀਂ ਇੰਗਲਿਸ਼ ਹੈ, ਤੁਸੀਂ ਆਪਣੀ ਵੀ ਜ਼ਬਾਨ ਤੁਹਾਨੂੰ ਚੰਗੀ ਤਰ੍ਹਾਂ ਆ ਗਈ, ਜੇ ਪੰਜਾਬੀ 'ਤੇ ਮਾਸਟਰੀ ਹੈ, ਮੰਨ ਕੇ ਚੱਲੋ ਤੁਹਾਡੀ ਇੰਗਲਿਸ਼ ਵੀ ਸੌਖੀ ਹੋ ਜਾਊ। ਮੈਂ ਗਰੰਟੀ ਨਾਲ ਕਹਿੰਦਾ ਦੋ ਮਹੀਨੇ ਤੋਂ ਵੱਧ ਕਿਸੇ ਨੂੰ ਲੋੜ ਨਹੀਂ ਹੈ ਇੰਗਲਿਸ਼ ਦੇ ਕਲਾ ਕਲਾਸਾਂ ਲੈਣ ਨੂੰ, ਬੜੇ ਆਰਾਮ ਨਾਲ Ielts ਹੋ ਸਕਦੇ। P T E P T E ਮੈਂ ਕਿਹਾ ਬੇਸਿਕਲੀ ਸਾਰੀ ਕੰਪਿਊਟਰ ਬੇਸਡ ਹੈ। Ielts ਆਨਲਾਈਨ ਆਫਲਾਈਨ ਦੋਨੇ ਫਾਰਮ 'ਚ ਹੈ। ਪਹਿਲਾਂ ਨੱਬੇ ਪਰਸੈਂਟ Ielts ਹੀ ਸੀ, ਹੁਣ ਬਹੁਤਿਆਂ ਨੇ ਮਤਲਬ ਕਿ Ielts ਪਲੱਸ PTE ਕਰਤਾ। PTE ਦਾ ਤੁਸੀਂ ਘੰਟੇ ਬਾਅਦ ਹੀ ਰਿਜ਼ਲਟ ਆ ਜਾਂਦਾ ਜਾਂ ਨੈਕਸਟ ਡੇ ਆ ਜਾਂਦਾ। ਕੰਪਿਊਟਰ ਬੇਸਡ ਹੈ। ਹੈ ਦੋਨੇ ਸੌਖੇ ਨੇ ਦੋ, ਸਿੱਧੀ ਜਿਹੀ ਗੱਲ ਹੈ, ਸੌਖਾ ਔਖਾ ਕੁਛ ਨਹੀਂ, ਜਾਂ ਆਉਂਦਾ ਜਾਂ ਨਹੀਂ ਆਉਂਦਾ, ਬਸ ਦੋਨੇ ਚੀਜ਼ਾਂ। ਇਹ ਬਹੁਤ ਸੌਖਾ ਜੀ, ਬੜੇ ਆਰਾਮ ਨਾਲ ਬੱਚੇ ਜਿਹਨੇ ਕੀਤੀ ਹੋਈ ਹੈ ਇੰਗਲਿਸ਼ ਕਰਨੀ ਹੈ, ਉਹ ਵੋਕੈਬਲਰੀ ਆਪਣੀ ਇੰਪਰੂਵ ਕਰੇ, ਬੜੇ ਸੌਖਾ ਹੋ ਜਾਂਦਾ। ਸਾਡੇ ਤੋਂ ਮਦਦ ਲੈਣੀ ਹੈ, ਸਾਡੇ ਤੋਂ ਮਦਦ ਲੈ ਲਵੇ, ਆਨਲਾਈਨ ਕਰ ਲਵੇ, ਆਨਲਾਈਨ ਅਸੀਂ ਕਰਾ ਦਿੰਦੇ ਹਾਂ। ਔਖਾ ਨਹੀਂ ਹੈ, ਬਿਲਕੁਲ ਔਖਾ ਨਹੀਂ ਹੈ ਬਿਲਕੁਲ।
ਜੀ।
ਇੱਕ ਦਿਨ 'ਚ ਚਾਰ ਜਾਂ ਪੰਜ ਘੰਟੇ ਮਿਹਨਤ ਕਰੇ, ਆਰਾਮ ਨਾਲ ਕਰੇ। ਐਸੇ ਲਿਖਣਾ, ਸੋਚ ਲਓ ਵੀ ਮੈਂ ਪੰਜਾਬੀ 'ਚ ਕੀ ਲਿਖਣਾ, ਫਿਰ ਤਾਂ ਇੰਗਲਿਸ਼ 'ਚ ਲਿਖਣਾ ਹੀ ਸੌਖਾ ਹੈ। ਸੋਚ ਤੁਸੀਂ ਇੰਗਲਿਸ਼ 'ਚ ਨਹੀਂ ਸਕਦੇ, ਪਰ ਇਹ ਧਿਆਨ ਰੱਖਿਓ। ਬੱਚੇ ਸੋਚਦੇ ਨਾ ਵੀ ਮੈਂ I went to so and so, ਇਹ ਨਹੀਂ, ਇਹ ਤੁਸੀਂ ਕਰ ਨਹੀਂ ਸਕਦੇ। ਇਹ ਸੋਚ ਲਓ ਵੀ ਮੈਂ ਜਿੱਥੋਂ ਕਿਹਾ ਵੀ ਮੈंने ਇੱਕ ਮੇਲੇ ਦਾ ਐਕਸ਼ਨ ਲਿਖਣਾ, ਇਹ ਸੋਚੇ ਵੀ ਮੈਂ ਇੱਥੋਂ ਗਿਆ, ਬੱਸ ਫੜੀ, ਬੱਸ ਫੜ ਕੇ ਗਿਆ, ਉੱਥੇ ਮੈਂ ਝੂਟੇ ਲਏ, ਜਲੇਬੀਆਂ ਲਈਆਂ, ਫਿਰ ਤੁਸੀਂ ਲਿਖ ਦੋਗੇ, ਸੌਖਾ ਹੈ। ਜੇ ਤੁਸੀਂ ਪਹਿਲਾਂ ਹੀ ਇਹਨੂੰ ਇੰਗਲਿਸ਼ ਸੋਚਣ ਲੱਗ ਜਾਓ, ਤੁਹਾਡੇ ਤੋਂ ਹੋਣਾ ਨਹੀਂ। ਆਹੀ ਬੱਚਿਆਂ ਦੀ ਗਲਤੀ ਹੈ।
ਜੀ।
ਡਰੋ ਨਾ, ਬਿਲਕੁਲ ਨਾ ਡਰੋ, ਬਸ ਸੌਖਾ ਕੰਮ, ਬੜਾ ਸੌਖਾ ਬਹੁਤ ਸੌਖਾ, ਜਿੰਨਾ ਮੰਨ ਲਓ ਬੜਾ ਸੌਖਾ, ਜਿੰਨਾ ਇਹਦੇ ਕੋਈ ਔਖਾ ਨਹੀਂ।
ਜੀ, ਜੀ,
ਸਾਡੇ ਤੋਂ ਐਕਸ ਸਾਡੇ ਤੋਂ ਹੈਲਪ ਲੈ ਸਕਦਾ, ਕਿਸੇ ਤੋਂ ਲੈ ਸਕਦਾ। ਬੜੇ ਬੱਚੇ ਅੱਜ ਕੱਲ੍ਹ ਪੜ੍ਹਾਉਂਦੇ ਨੇ, ਬੜੇ ਸੌਖੇ ਨੇ, ਬਹੁਤ ਸੌਖਾ ਜੀ, ਇਹਦੇ ਬੇਫਿਕਰ ਹੋ।
ਬਿਲਕੁਲ ਜੀ, ਤੇ ਜਿਸ ਤਰ੍ਹਾਂ ਦੇ ਨਾਲ ਮਸਲੇ ਸਾਰੇ ਇੱਥੇ ਗੰਭੀਰਤਾ ਦੇ ਨਾਲ ਵਿਚਾਰੇ ਜਾ ਰਹੇ ਨੇ ਤੇ ਐਡਵੋਕੇਟ ਜਸਮੀਤ ਹੋਰਾਂ ਦੀ ਤੁਸੀਂ ਐਡਵਾਈਸ ਵੀ ਲੈ ਸਕਦੇ ਹੋ, ਇਹਨਾਂ ਨਾਲ ਸਲਾਹ ਮਸ਼ਵਰਾ ਵੀ ਕਰ ਸਕਦੇ ਹੋ, ਕਿਉਂਕਿ ਲੱਖਾਂ ਰੁਪਏ ਲੱਗ ਜਾਂਦੇ ਨੇ ਵਿਦੇਸ਼ ਦੇ ਵਿੱਚ ਜਾਣ ਵਾਸਤੇ, ਘਰਾਂ ਦੇ ਘਰ ਵਿਕ ਜਾਂਦੇ ਨੇ, ਲੋਨ ਲੈਣੇ ਪੈਂਦੇ ਨੇ, ਕਰਜ਼ੇ ਚੁੱਕਣੇ ਪੈਂਦੇ ਨੇ, ਜ਼ਮੀਨਾਂ ਜਾਇਦਾਦਾਂ ਗਹਿਣੇ ਰੱਖਣੀਆਂ ਪੈਂਦੀਆਂ ਨੇ। ਇਸ ਕਰਕੇ ਇੱਕ ਕਦਮ ਤੁਹਾਡਾ ਸੋਚ ਕੇ ਚੁੱਕਿਆ ਹੋਵੇਗਾ, ਪੂਰੀ ਗਿਣਤੀ ਮਿਹਨਤੀ ਦੇ ਨਾਲ ਚੁੱਕਿਆ ਹੋਵੇਗਾ, ਤਾਂ ਉਹ ਸਾਰੇ ਪਰਿਵਾਰ ਦੇ ਲਈ ਬੜਾ ਸਹਾਇਕ ਸਿੱਧ ਹੋਵੇਗਾ, ਤੁਹਾਡੇ ਫਿਊਚਰ ਵਾਸਤੇ ਵੀ ਬੜਾ ਸਹਾਇਕ ਸਿੱਧ ਹੋਵੇਗਾ। ਤੇ ਗੱਲ ਆ ਜਾਂਦੀ ਹੈ ਜੀ ਪੀਆਰ ਦੀ।
ਪੜ੍ਹਾਈ ਵੀ ਕਰ ਲਈ, ਸਟੱਡੀ ਵੀ ਕਰ ਲਈ, ਜੌਬ ਵੀ ਲੱਭ ਗਈ, ਤੇ ਬਾਅਦ ਦੇ ਵਿੱਚ ਪੀ ਆਰ ਦੇ ਵਿੱਚ ਕਈ ਤਰ੍ਹਾਂ ਦੀਆਂ ਅਟਕਲਾਂ ਆ ਜਾਂਦੀਆਂ ਨੇ। ਉਹਦੇ ਵਾਸਤੇ ਸਟੂਡੈਂਟਸ ਵੀਜ਼ੇ ਦੇ ਉੱਤੇ ਗਏ ਜਾਂ ਫਿਰ ਵੈਸੇ ਹੀ ਗਏ ਜਿਹੜੇ ਨੌਜਵਾਨ ਨੇ ਕਿਸੇ ਵੀ ਤਰ੍ਹਾਂ ਦੇ ਵੀਜ਼ੇ ਤੇ, ਉਹ ਕੀ ਕਰਨ ਕਿ ਉਹਨਾਂ ਦਾ ਪੀ ਆਰ ਵਾਲਾ ਜਿਹੜਾ ਕੇਸ ਹੈ ਉਹ ਸੌਖੇ ਢੰਗ ਦੇ ਨਾਲ ਹੋ ਜਾਵੇ ਤੇ ਉਹਨਾਂ ਦੇ ਹੱਥ ਦੇ ਵਿੱਚ ਪੀ ਆਰ ਆ ਜਾਵੇ?
ਠੀਕ ਹੈ ਜੀ, ਦੋ ਤਿੰਨ ਚੀਜ਼ਾਂ ਜੀ। ਜਿਵੇਂ ਕੋਈ ਸਟੱਡੀ ਵੀਜ਼ੇ 'ਤੇ ਬੱਚਾ ਗਿਆ, ਉਹਨੇ ਪੜ੍ਹਾਈ ਪੂਰੀ ਕਰਨੀ ਹੈ, ਉਸ ਦੀ ਮੈਂ ਕਿ ਟੀਚਾ ਇਹੀ ਹੁੰਦਾ ਮੈਂ ਉੱਥੇ ਜਾ ਕੇ ਸੈਟਲ ਹੋਣਾ। ਕੈਨੇਡਾ ਸਰਕਾਰ ਉਹਨੂੰ ਐਨਕਰੇਜ ਵੀ ਕਰਦੀ ਹੈ, ਇਹ ਬਿਲਕੁਲ ਜਾਇਜ਼ ਗੱਲ ਹੈ, ਵੈਲਿਡ ਹੈ। ਲੈ ਪਰ ਉਹ ਬੱਚੇ ਨੂੰ, ਪੜ੍ਹਾਈ ਵਾਲੇ ਨੂੰ ਜ਼ਰੂਰੀ ਹੈ ਕਿ ਆਪਣੇ ਟਾਈਮ 'ਤੇ ਪੜ੍ਹਾਈ ਪੂਰੀ ਕਰੇ, ਜਿਹੜੇ ਕਾਲਜ 'ਚ ਗਿਆ ਪੂਰੀ ਕਰੇ। ਜੇ ਪੜ੍ਹਾਈ ਪੂਰੀ ਹੋਈ ਵੀ ਹੋਊਗੀ, ਵੱਧ ਘੰਟੇ ਨਹੀਂ ਲੱਗੇ ਹੋਣਗੇ, ਆਪਣੇ ਕਲਾਸਿਸ ਦੀ ਕੋਈ ਦਿੱਕਤ ਨਹੀਂ ਹੋਊਗੀ, ਤਾਂ ਉਸ ਬੱਚੇ ਨੂੰ post graduate work permit immediately ਮਿਲ ਜਾਊਗਾ। ਜਿਸ ਨੂੰ ਮੈਂ ਕਿ ਕਿਸੇ ਨੂੰ ਦੋ ਸਾਲ ਦਾ, ਕਿਸੇ ਨੂੰ ਤਿੰਨ ਸਾਲ ਦਾ ਮਿਲਦਾ, ਅੱਜ ਕੱਲ੍ਹ ਤਿੰਨ ਸਾਲ ਦਾ ਵੀ ਕਰਤਾ, ਦੋ ਦਾ ਵੀ, ਜਿਸ ਨੂੰ ਜਿੰਨੇ ਦਾ ਵਰਕ ਪਰਮਿਟ ਮਿਲ ਗਿਆ, ਤੁਸੀਂ ਉਹ ਕਰੋਗੇ, ਫਿਰ ਸਾਲ ਕੁ ਬਾਅਦ ਤੁਸੀਂ ਜਦੋਂ ਕੰਪਲੀਟ ਕਰ ਲੈਂਦੇ ਹੋ, ਤੁਹਾਡੀ ਪੀ ਆਰ ਦੀ ਫਾਈਲ ਲੱਗ ਜਾਂਦੀ ਹੈ, ਪ੍ਰੋਵਾਈਡਡ ਕਿ ਤੁਹਾਡੀ ਕੋਈ ਰੈੱਡ ਲਾਈਨ ਨਾ ਆਈ ਹੋਵੇ, ਉੱਥੇ ਤੁਸੀਂ ਕੋਈ ਗੈਰ ਕਾਨੂੰਨੀ ਕੰਮ ਨਾ ਹੋਵੇ, ਜਾਂ ਤੁਹਾਡੀ ਪੜ੍ਹਾਈ ਐ ਨਾ ਹੋਵੇ ਕਿਤੇ ਦੋ ਸਾਲ ਲਈ ਤੁਸੀਂ ਤਿੰਨ ਸਾਢੇ ਤਿੰਨ ਸਾਲ 'ਚ ਕੀਤੀ ਹੈ, ਜਾਂ ਮਤਲਬ ਕਿ ਐਮ ਬੀ ਏ ਕੀਤੀ ਹੈ, ਤਾਂ ਤੁਸੀਂ ਜਿਹੜਾ ਵਰਕ ਪਰਮਿਟ ਹੈ, ਵਰਕ ਪਰਮਿਟ ਤੁਹਾਡਾ ਉਸ ਲੈਵਲ ਦਾ ਹੋਣਾ ਚਾਹੀਦਾ, ਪ੍ਰੋਪਰ ਹੋਣਾ ਚਾਹੀਦਾ। ਇਹ ਸਾਰੀਆਂ ਚੀਜ਼ਾਂ। ਦੂਜਾ ਜਿਹੜੇ ਪੀ ਆਰ ਡਾਇਰੈਕਟ ਜਿਹੜੀਆਂ ਇੱਥੋਂ ਪੀ ਆਰ ਲੱਗਦੀਆਂ, ਉਹ ਮਤਲਬ ਕਿ ਕੁਛ ਖਾਸ, ਮਤਲਬ ਕਿ ਹਰ ਸਾਲ ਗੌਰਮੈਂਟ, ਕੈਨੇਡਾ ਦੀ ਗੌਰਮੈਂਟ, ਫਾਰ ਆਪਾਂ ਜਿਵੇਂ ਕੈਨੇਡਾ ਦੀ ਗੱਲ ਸਪੈਸੀਫਿਕ ਕਰਦੇ ਹਾਂ, ਉਹ ਕੋ ਕੁਛ ਸੈਕਟਰ ਸਿਲੈਕਟ ਕਰਦੇ ਨੇ ਜਿਹੜੇ ਉਹਨਾਂ ਨੂੰ ਚਾਹੀਦੇ ਨੇ। ਉਹ ਫਿਰ ਜਿਵੇਂ ਕੋਈ ਪਲੰਬਿੰਗ ਹੋ ਗਿਆ, ਇਲੈਕਟ੍ਰੀਸ਼ੀਅਨ ਹੋ ਗਿਆ, ਮਤਲਬ ਕਿ ਜਿਹੜੇ ਹਾਰਡ ਕੰਮ, ਚੰਗੇ ਕੰਮ, ਪ੍ਰੋਫੈਸ਼ਨਲ ਕੰਮ ਨੇ, ਉਹਨਾਂ 'ਚ ਹੁੰਦਾ। ਉਹਦੇ 'ਚ ਫਿਰ ਤੁਹਾਡੀ ਇੱਥੋਂ ਤੁਸੀਂ ਫਾਈਲਾਂ, ਜਿਵੇਂ ਜੀ ਐਨ ਐਮ ਦਾ, ਨਰਸਸ ਦਾ ਹੈ, ਨਰਸ ਦੀ ਫਾਈਲ ਸਿੱਧੀ ਪੀ ਆਰ ਦੀ ਲੱਗਦੀ ਹੈ। ਉਹਦੇ 'ਚ ਪੁਆਇੰਟ ਬੇਸ ਹੈ, ਕਿਉਂਕਿ ਅੱਜ ਕੱਲ੍ਹ ਜਾਣ ਵਾਲੇ ਬਹੁਤ ਨੇ ਅਤੇ ਪੁਆਇੰਟ ਆਫ ਜਿਹੜਾ ਸਿਸਟਮ ਉਹ ਕਾਫੀ ਹਾਈ ਹੈ, ਉਹਦੇ ਟਾਈਮ ਜ਼ਿਆਦਾ ਲੱਗਦਾ, ਉਹਨਾਂ 'ਚ ਕੋਈ ਦਿੱਕਤ ਨਹੀਂ। ਇੱਕ ਜਿਹੜਾ ਹੁਣ ਅੱਜ ਕੱਲ੍ਹ ਪੰਜਾਬ 'ਚ ਜਾਂ ਇੰਡੀਆ 'ਚ ਬਹੁਤ ਚੱਲਿਆ ਵਰਕ ਪਰਮਿਟ ਦਾ, ਵਰਕ ਪਰਮਿਟ ਜਿਹੜਾ ਲੀਮੀ ਹੈ, ਜਿਵੇਂ ਕਹਿੰਦੇ ਲੋਕਲ ਮਾਰਕੀਟ ਇੰਪੈਕਟ ਅਸੈਸਮੈਂਟ ਉਹਦਾ ਨਾਮ ਹੈ, ਵੈਸੇ ਤਾਂ ਉਹ ਜੋਬ ਆਫਰ ਹੈ। ਉਹਦਾ ਮੈਂ ਤੁਹਾਨੂੰ ਸਿਸਟਮ ਦੱਸ ਦਿੰਦਾ ਕੀ ਹੈ ਕਿ ਜੇ ਕੋਈ ਉੱਥੇ ਦਾ ਕੈਨੇਡਾ ਦਾ EMPLOYER ਹੈ, ਉਹ ਚਾਹੁੰਦਾ ਹੈ ਕਿ ਏ ਨੂੰ ਮੈਂ ਬੁਲਾਉਣਾ ਹੈ, ਤਾਂ ਉਹਨੂੰ ਬੁਲਾ ਸਕਦਾ ਇੰਡੀਆ 'ਚੋਂ, ਕਿਉਂਕਿ ਉੱਥੇ ਉਹਨੂੰ ਵਰਕ ਫੋਰਸ ਨਹੀਂ ਮਿਲਦੀ। ਉਹ ਫਿਰ ਆਪਣੇ ਵੱਲੋਂ ਆਫਰ ਕਰ ਦਿੰਦਾ ਕਿ ਮੈਂ ਤੈਨੂੰ ਆਹ ਨੌਕਰੀ ਦੇਣੀ ਹੈ, ਆਹ ਤਨਖਾਹ ਨੇ, ਇੰਨੇ ਡਾਲਰ ਨੇ, ਆਹ ਟਰਮਸ ਐਂਡ ਕੰਡੀਸ਼ਨ ਨੇ, ਉਹ ਦੇ ਦਿੰਦਾ ਅਤੇ ਉਸਦੇ ਬੇਸ 'ਤੇ ਆਪਾਂ ਜਾ ਸਕਦੇ ਹਾਂ। ਉਹਦੇ ਵਿੱਚ ਬਸ ਇਹੀ ਹੈ ਕਿ ਤੁਸੀਂ ਆਪਣੇ ਕੋਈ ਵੀ ਕੰਸਲਟੈਂਟ ਨਾਲ ਗੱਲ ਕਰੋ, ਕੰਸਲਟੈਂਟ ਨਾਲ ਐਗਰੀਮੈਂਟ ਸਾਈਨ ਕਰੋ, ਉਹ ਤੁਹਾਨੂੰ ਜੋਬ ਆਫਰ ਦਊਗਾ। ਤਕਰੀਬਨ ਜਿਹੜੀ ਅਸੀਂ ਕੰਪਨੀ ਸੀ, ਅਸੀਂ ਵੀ ਦਿੰਦੇ ਸੀ। ਜੋਬ ਆਫਰ ਦੀ ਤੁਹਾਨੂੰ ਡਿਟੇਲ ਹੋਣਗੀਆਂ, ਤੁਹਾਨੂੰ ਪਤਾ ਹੋਊਗਾ ਮੈਂ ਕਿਹਦੇ ਕੋਲ ਜਾਣਾ ਹੈ, ਕਿਹਦੇ ਕੋਲ ਕੰਮ ਕਰਨਾ ਹੈ। ਤੁਹਾਨੂੰ ਇਮੀਗ੍ਰੇਸ਼ਨ ਵਾਲੇ ਏਅਰਪੋਰਟ 'ਤੇ ਪੁੱਛਦੇ ਵੀ ਨੇ, ਤੁਹਾਡੇ ਕੋਲ ਫਰਕ ਹੋਣਾ ਜਿਹਦਾ ਤੁਹਾਨੂੰ ਆਹ ਚੀਜ਼ਾਂ ਡਿਟੇ ਹੈਗੀਆਂ, ਸਾਰੀਆਂ ਚੀਜ਼ਾਂ ਤੁਸੀਂ ਉਹਦਾ ਚੈੱਕ ਕਰਿਆ ਵੀ miss A and B company ਮੈਨੂੰ ਦੇ ਰਹੀ ਹੈ, ਤੁਸੀਂ ਚੈੱਕ ਕਰ ਲਿਆ ਤਾਂ ਤੁਹਾਨੂੰ ਫਿਰ ਫਿਰ ਕੋਈ ਦਿੱਕਤ ਨਹੀਂ। ਤੁਹਾਨੂੰ ਆਰਾਮ ਨਾਲ ਤੁਸੀਂ ਪਹਿਲਾਂ ਵਰਕ ਪਰਮਿਟ ਜਾਓਗੇ, ਦੋ ਕਈਆਂ ਦਾ ਦੋ ਸਾਲ ਦਾ ਲੱਗਦਾ, ਨੌਕ ਸੀ ਦਾ, ਨੌਕ ਬੀ ਦਾ ਤਿੰਨ ਸਾਲ ਦਾ ਲੱਗ ਜਾਂਦਾ। ਜੇ ਤੁਸੀਂ ਮਾਸਟਰ ਕੀਤੀ ਹੋਈ ਹੈ, ਫਿਰ ਤੁਹਾਡਾ ਹੁਣ ਅੱਜ ਕੱਲ੍ਹ ਲੱਗਦਾ ਹੀ ਤਿੰਨ ਸਾਲ ਦਾ ਹੈ।
ਹੂੰ
ਜੇ ਲੱਗ ਗਿਆ ਤਾਂ ਤੁਸੀਂ ਉੱਥੇ ਜਾ ਕੇ ਤੁਹਾਡੀ ਉਸ ਤੋਂ ਬਾਅਦ ਫਿਰ ਪੀਆਰ ਫਾਈਲ ਲੱਗ ਜਾਊਗੀ, ਕੋਈ ਦਿੱਕਤ ਨਹੀਂ ਆਉਂਦੀ।
ਹੂੰ
ਦਿੱਕਤ ਤਾਂ ਆਉਂਦੀ ਹੈ ਕਿ ਜੇ ਤੁਸੀਂ ਹੁਣ ਇੱਥੇ ਜਿਹੜੇ ਵਰਕ ਫੋਰਸ ਵਰਕ ਪਰਮਿਟ 'ਤੇ ਗਏ ਹੋ, ਤੁਹਾਡੇ ਕੋਲ ਗਏ ਤੁਸੀਂ ਏ ਐਂਡ ਬੀ ਕੋਲ, ਅਤੇ ਪਰ ਏ ਐਂਡ ਬੀ ਕੋਲ ਜਾ ਕੇ ਤੁਹਾਨੂੰ ਗਏ ਤੁਸੀਂ ਉਹ, ਕਿਉਂਕਿ ਉਹ ਕਲੋਜ਼ ਵਰਕ ਪਰਮਿਟ ਹੁੰਦਾ, ਉਹਨੇ ਜੋਬ ਨਹੀਂ ਦਿੱਤੀ, ਤੁਸੀਂ ਕਿਸੇ ਚੱਕਰ 'ਚ ਫਸ ਗਏ, ਤਾਂ ਫਿਰ ਤੁਸੀਂ ਬਾਹਰ ਮਾਰਕੀਟ 'ਚ ਕੰਮ ਕਰੋਗੇ, ਦੋ ਨੰਬਰ 'ਚ ਕੰਮ ਕਰੋਗੇ, ਕੈਸ਼ 'ਤੇ ਕੰਮ ਕਰੋਗੇ, ਉਹਦੀ ਇੰਪਲੀਕੇਸ਼ਨਸ ਬਹੁਤ ਨੇ।
ਹੂੰ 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 ਹੂੰ
ਕਿਉਂਕਿ ਫਿਰ ਤੁਸੀਂ ਹਰ ਜੇ ਉਸ ਤੋਂ ਕਾਗਜ਼ ਪੂਰੇ ਕਰਾਉਣੇ ਆ EMPLOYER ਤੋਂ, ਤਾਂ EMPLOYER ਨੇ ਤੁਹਾਡੇ ਤੋਂ ਟੈਕਸ ਲੈਣਾ, ਕਿਉਂਕਿ ਉਹ ਵੀ ਠੀਕ ਹੈ, ਉਹ ਕਹੂਗਾ ਵੀ ਜੇ ਮੈਂ ਟੈਕਸ ਸਰਕਾਰ ਨੂੰ ਦੇਣਾ ਤਾਂ ਉਹਨੇ ਤੁਹਾਡੇ ਤੋਂ ਲੈਣਾ ਸੱਤ ਅੱਠ ਸੌ ਡਾਲਰ ਜਿੰਨਾ ਵੀ ਨੇ ਕੋਈ ਅਮਾਊਂਟ, ਉਹ ਤੁਹਾਨੂੰ ਦੇਣਾ ਔਖਾ।
ਹੂੰ ਹੂੰ
ਇਹ ਨਾ ਜਾਓ, ਇੱਕ ਨੰਬਰ 'ਚ ਜਾਓ, ਤੁਹਾਡੀ ਪੀ ਆਰ 'ਚ ਕੋਈ ਦਿੱਕਤ ਨਹੀਂ ਆਉਂਦੀ, ਸੌ ਪਰਸੈਂਟ ਨੂੰ ਮਿਲੂਗੀ ਤੁਹਾਨੂੰ ਪੀ ਆਰ।
ਹੂੰ ਹੂੰ
ਰੈੱਡ ਲਾਈਨ ਨਾ ਹੋਵੇ, ਨਾ ਤੁਸੀਂ ਕਿਸੇ ਕ੍ਰਾਈਮ 'ਚ ਨਾ ਇਨਵੋਲਵ ਹੋ। ਜੇ ਕ੍ਰਾਈਮ 'ਚ ਇਨਵੋਲਵ ਹੋ ਗਏ ਫਿਰ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਦਿੱਕਤ ਆਉਣਗੀ। ਪੀ ਆਰ 'ਚ ਕੋਈ ਦਿੱਕਤ ਨਹੀਂ ਆਉਂਦੀ, ਪਰ ਤੁਹਾਡਾ EMPLOYER ਨਾਲ ਤੁਸੀਂ ਜੋਬ ਆਫਰ ਦੀ ਡਿਟੇਲ ਲਓ, ਉਹਦੀ ਕਾਪੀ ਆਪਣੇ ਕੋਲ ਰੱਖੋ, ਰਿਟੇਨਰ ਐਗਰੀਮੈਂਟ ਦੀ ਕਾਪੀ ਆਪਣੇ ਕੋਲ ਰੱਖੋ। ਆਪਾਂ ਪੈਸੇ ਦੇ ਕੇ ਕੰਮ ਕਰਾਉਣਾ, ਕੋਈ ਕੋਈ ਉਹਦੀ ਕੋਈ ਹਰਜ ਨਹੀਂ।
ਹੂੰ
ਵਿਦਆਊਟ ਐਗਰੀਮੈਂਟ ਕੋਈ ਕੰਮ ਨਾ। ਕੰਪਨੀ ਦੇ ਪੈ ਇੱਕ ਸਭ ਤੋਂ ਵੱਡੀ ਗੱਲ, ਆਪਣੇ ਅਕਾਊਂਟ 'ਚੋਂ ਪੈਸੇ ਦਿਓ, ਅਗਲੇ ਦੇ ਅਕਾਊਂਟ 'ਚ ਪੈਸੇ ਜਮ੍ਹਾਂ ਕਰਾਓ, ਤੁਹਾਡੇ ਕੋਲ ਰੈਕੋਰਡ ਹੈ, ਫਿਰ ਤੁਹਾਡੇ ਨਾਲ ਠੱਗੀ ਹੋ ਹੀ ਨਹੀਂ ਸਕਦੀ।
ਹੂੰ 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 ਜੀ।
ਜੇ ਤੁਸੀਂ ਮੈਨੂੰ ਕੈਸ਼ ਫੜਾ ਜਾਓਗੇ ਫਿਰ ਤਾਂ ਮੈਂ ਉਹ ਦਿੱਕਤ ਹੈ ਨਾ।
ਹੂੰ
ਸੋ ਰੂਲ ਬੜੇ ਕਲੀਅਰ ਨੇ। ਤੇ ਜਦੋਂ ਕਿਸੇ ਨੂੰ ਜਾ ਕੇ ਮੈਂ ਕਹੂੰਗਾ ਯਾਰ ਮੈਨੂੰ ਕਿਸ ਤਰੀਕੇ ਨਾਲ ਕੈਨੇਡਾ ਭੇਜ ਦੇ, ਫਿਰ ਤੁਹਾਨੂੰ ਡਾਈਸੀ ਜਿਹੀ ਪੋਜੀਸ਼ਨ ਹੈ, ਫਿਰ ਤੁਸੀਂ ਉਹਨੂੰ ਫੜਾਤਾ ਹੱਥ, ਫਿਰ ਤੁਸੀਂ ਉਹਨੇ ਤੁਹਾਨੂੰ ਖਿੱਚ ਹੀ ਲੈਣਾ ਆਪਣੇ ਵੱਲ।
ਹੂੰ
ਇਹ ਨਾ ਕਰੋ, ਹਾਂ ਇਹ ਨਾ ਕਰੋ ਵੀ ਜਿਵੇਂ ਹੁਣ ਆਹ ਡੋਂਕੀ ਦਾ ਤੁਸੀਂ ਸੁਣਦੇ ਹੋ ਅਮਰੀਕਾ ਦਾ, ਵੈਸੇ ਬੜੀ ਸਵਾਲ ਜਿਹੀ ਗੱਲ ਮੇਰੇ ਵੀ ਦਿਮਾਗ 'ਚ ਗੱਲ ਆਉਂਦੀ ਹੈ ਵੀ ਪੰਤਾਲੀ ਪੰਤਾਲੀ ਲੱਖ ਰੁਪਏ ਦੇ ਕੇ ਕਹਿੰਦਾ ਬੰਦਾ ਵੀ ਮੈਂ ਚਲਾ ਜਾਂਦਾ, ਐਂ ਤਾਂ ਮੈਨੂੰ ਕੋਈ ਮੇਰੇ ਕੋਲ ਆ ਨਹੀਂ ਸਕਦਾ।
ਹੂੰ ਕਿ ਮੈਨੂੰ ਭੇਜ ਦੇ। ਹੂੰ ਹੂੰ
ਜੇ ਮੈਂ ਤੁਹਾਨੂੰ ਕਹਾਂ ਵੀ ਆਹ ਕੰਮ ਕਰਦੇ ਪੰਜਾਹ ਵਾਲੀ ਚੀਜ਼ ਤੁਸੀਂ ਮੈਨੂੰ ਦੋਗੇ ਹੀ ਨਹੀਂ, ਸੱਠ ਚਾਲੀ 'ਚ ਤੀਹ 'ਚ, ਉਹ ਕਿਵੇਂ ਫਸ ਜਾਂਦੇ ਨੇ ਪੰਤਾਲੀ ਲੱਖ, ਪੰਜਾਹ ਲੱਖ, ਪਚਵੰਜਾ ਲੱਖ ਅਤੇ ਕੈਸ਼ ਸਾਰਾ। ਅਤੇ ਪਰ ਉਹ ਗੱਲ ਇਹ ਹੈ ਵੀ ਜਦੋਂ ਕੰਸਲਟੈਂਟ ਨੂੰ ਬੰਦਾ ਜਾ ਕੇ ਕਹਿੰਦਾ ਯਾਰ ਸਾਡੇ ਪਿੰਡ ਦੇ, ਸਾਡੇ ਸ਼ਹਿਰ ਦੇ, ਮੇਰੇ ਮਾਸੀ ਦਾ ਮੁੰਡਾ ਗਿਆ ਅਮਰੀਕਾ, ਵੀ ਮੈਨੂੰ ਵੀ ਭੇਜ ਦੇ, ਅਗਲਾ ਫਿਰ ਕਹਿੰਦਾ ਵੀ ਯਾਰ ਤੇਰਾ ਅਗਰ ਤੇਰਾ ਸਾਲ ਲੱਗੂਗਾ, ਇੰਨਾ ਟਾਈਮ ਲੱਗੂ।
ਹੂੰ
ਉਹ ਕਹਿੰਦਾ ਇੰਨਾ ਟਾਈਮ ਨਹੀਂ, ਮੈਨੂੰ ਮਹੀਨੇ ਦੇ ਵਿੱਚ ਭੇਜ ਦੇ। ਅਗਲਾ ਕਹਿੰਦਾ ਠੀਕ ਹੈ, ਤੈਨੂੰ ਪੱਚੀ ਦਿਨਾਂ ਦੇ ਵਿੱਚ ਅਸੀਂ ਫਲਾਈਟ ਪੜਾ ਦਾਂਗੇ।
ਹੂੰ
ਜੇ ਤੁਸੀਂ ਇੰਨੀ ਗੱਲ ਕਰਤੀ ਫਿਰ ਤਾਂ ਟਰਮਸ ਐਂਡ ਕੰਡੀਸ਼ਨ ਸਾਰੀਆਂ ਉਹਦੀਆਂ ਹੋਣਗੀਆਂ ਨਾ।
ਹੂੰ
ਬਾਕੀ ਕੋਈ ਵੀ ਫਾਈਲ, ਵਿਜ਼ਟਰ ਫਾਈਲ, ਜਿਵੇਂ ਅੱਜ ਕੱਲ੍ਹ ਇਹ ਧਿਆਨ ਰੱਖਣ ਯੋਗ ਹੈ ਕਿ ਕੈਨੇਡਾ ਦੀ ਵਿਜ਼ਟਰ ਫਾਈਲ, ਅਮਰੀਕਾ ਦੀ ਵਿਜ਼ਟਰ ਫਾਈਲ ਬੜੀ ਸੌਖੀ ਲੱਗਦੀ, ਸੌਖੀ ਮਤਲਬ ਕਿ ਕਾਫੀ ਲੱਗ ਰਹੀ ਹੈ। ਉਹ ਅਲਾਓ ਕਰਦੇ ਨੇ ਕੈਨੇਡਾ ਸਰਕਾਰ ਵੀ ਸਾਡੇ ਕੋਲ ਆ ਜਾਓ। ਉੱਥੇ ਜੇ ਤੁਸੀਂ ਕਿਸੇ ਭੈਣ ਭਾਈ ਨੂੰ ਮਿਲਣ ਜਾਣਾ ਹੈ, ਸੋਸ਼ਲ ਫੰਕਸ਼ਨ ਜਾਣਾ ਹੈ, ਬੱਚੇ ਦੇ ਕਨਵੋਕੇਸ਼ਨ 'ਚ ਜਾਣਾ ਹੈ, ਉਹਦੇ 'ਚ ਕੋਈ ਖਾਸ ਪੈਸਾ ਨਹੀਂ ਲੱਗਦਾ।
ਹੂੰ
ਉਹਦੇ ਤੁਹਾਡੀ ਪ੍ਰੋਫਾਈਲ ਦੇ ਬੇਸ 'ਤੇ ਤੁਹਾਡਾ ਲੱਗ ਜਾਂਦਾ, ਤੁਸੀਂ ਟਾਈਮ 'ਤੇ ਮੁੜ ਆਓਗੇ ਤਾਂ ਕੋਈ ਦਿੱਕਤ ਨਹੀਂ। ਹਾਂ, ਜੇ ਉੱਥੇ ਜਾ ਕੇ ਇਹਨੂੰ ਵਰਕ ਪਰਮਿਟ ਕਨਵਰਟ ਵੀ ਕਰਾ ਲਓ, ਉਹ ਵੀ ਸਕੀਮ ਹੈ ਸਰਕਾਰ ਵੱਲੋਂ, ਉਹਦੇ 'ਚ ਵੀ ਕੋਈ ਨਹੀਂ ਹੈ। ਜੇ ਤੁਸੀਂ ਇੱਕ ਨੰਬਰ 'ਚ ਜਾਓਗੇ, ਕੈਨੇਡਾ ਦੇ ਕਾਨੂੰਨ ਦੇ ਮੁਤਾਬਕ ਕੰਮ ਕਰੋਗੇ, ਤੁਹਾਨੂੰ ਉਹ welcome ਕਰਦੇ ਨੇ।
ਜੀ।
ਦੂਜੀ ਗੱਲ ਮੈਂ ਇਹਦੇ 'ਚ ਦੱਸਦਾ ਜੀ, ਮੇਰਾ ਆਪਣਾ ਤਜਰਬਾ ਇਹ ਕਹਿੰਦਾ, ਜਿਹੜੇ ਵੀ ਬੱਚੇ ਨੇ ਕੈਨੇਡਾ ਜਾਂ ਅਮਰੀਕਾ ਦੇ ਵਿੱਚ ਇਮਾਨਦਾਰੀ ਨਾਲ ਐਫੀਸ਼ੀਐਂਟਲੀ ਕੰਮ ਕਰਿਆ, ਕੋਈ ਗਲਤ ਕੰਮ 'ਚ ਪਿਆ ਨਹੀਂ, EMPLOYER ਉਹਨੂੰ ਆਪਣੇ ਕੋਲੋਂ ਜਾਣ ਨਹੀਂ ਦਿੰਦਾ। ਉਹਨੂੰ ਤੁਹਾਨੂੰ ਪ੍ਰਮੋਸ਼ਨ ਵੀ ਦਊਗਾ, ਤੁਹਾਨੂੰ ਹੈੱਡ ਵੀ ਬਣਾ ਦਊਗਾ, ਤੁਹਾਨੂੰ ਤਨਖਾਹ ਵੀ ਵਧਾਊਗਾ, ਤੁਹਾਨੂੰ ਛੁੱਟੀਆਂ ਵੀ ਦਊਗਾ, ਸਭ ਕੁਝ ਦਊਗਾ।
ਹੂੰ ਹੂੰ
ਗਲਤ ਕੰਮ ਨਾ ਕਰੋ, ਅੰਡਰ ਦਾ ਟੇਬਲ ਕੰਮ ਕਰਨ ਦੀ ਕੋਸ਼ਿਸ਼ ਨਾ ਕਰੋ, ਉਹ ਸੰਭਵ ਨਹੀਂ ਹੈ। ਕਰੋਗੇ ਤਾਂ ਤੁਹਾਨੂੰ ਨੁਕਸਾਨ ਹੋਊਗਾ।
ਜੀ।
ਪੀਆਰ 'ਚ ਕੋਈ ਦਿੱਕਤ ਨਹੀਂ ਆਉਂਦੀ ਜੇ ਤੁਸੀਂ ਇੱਕ ਨੰਬਰ 'ਚ ਗਏ ਹੋ, ਹੰਡਰਡ ਪਰਸੈਂਟ ਕੋਈ ਦਿੱਕਤ ਨਹੀਂ ਆਉਂਦੀ।
ਜੀ। ਜੀ। ਬਿਲਕੁਲ, ਜਸਮੀਤ ਸਿੰਘ ਹੋਰਾਂ ਨੇ ਕਾਫੀ ਛੋਟੀਆਂ-ਛੋਟੀਆਂ ਗੱਲਾਂ ਤੁਹਾਨੂੰ ਦੱਸ ਦਿੱਤੀਆਂ ਨੇ ਕਿ ਕਿਸ ਤਰ੍ਹਾਂ ਦੇ ਨਾਲ ਤੁਸੀਂ ਆਪਣਾ ਭਵਿੱਖ ਸੰਵਾਰ ਸਕਦੇ ਹੋ, ਕਿਉਂਕਿ ਬਹੁਤ ਵੱਡੀ ਇੱਕ ਹੋੜ ਲੱਗੀ ਹੋਈ ਆ ਵਿਦੇਸ਼ਾਂ ਦੇ ਵਿੱਚ ਜਾਣ ਦੀ। ਇੱਕ ਦੋਸਤ ਚਲਾ ਗਿਆ ਤਾਂ ਦੂਜਾ ਦੋਸਤ ਵੀ ਕਹਿੰਦਾ ਕਿ ਮੈਂ ਵੀ ਉਹਦੇ ਮਗਰ ਹੀ ਚਲਾ ਜਾਣਾ। ਕੋਈ ਰਿਸ਼ਤੇਦਾਰ ਚਲਾ ਗਿਆ ਤਾਂ ਉਹ ਵੀ ਕਿਹਾ ਜਾਂਦਾ ਹੈ ਕਿ ਯਾਰ ਮੈਂ ਕਿਉਂ ਪਿੱਛੇ ਰਹਿ ਜਾ, ਮੈਂ ਵੀ ਜਾਣਾ ਹੈ। ਤੇ ਅੱਜ ਕੱਲ੍ਹ ਹਰ ਹੀਲਾ ਵਸੀਲਾ ਵਰਤਿਆ ਜਾਂਦਾ ਹੈ ਅਮਰੀਕਾ ਜਾਣ ਲਈ, ਕੈਨੇਡਾ ਜਾਣ ਵਾਸਤੇ, ਆਸਟ੍ਰੇਲੀਆ ਜਾਣ ਵਾਸਤੇ। ਪਰ ਤੁਸੀਂ ਪੱਲੇ ਬੰਨ੍ਹ ਲਓ ਗੱਲਾਂ ਐਡਵੋਕੇਟ ਜਸਮੀਤ ਸਿੰਘ ਹੋਰਾਂ ਦੀਆਂ। ਤੁਹਾਡੇ ਬੱਚਿਆਂ ਦੇ ਭਵਿੱਖ ਦਾ ਮਾਮਲਾ ਹੈ, ਤੁਹਾਡੀ ਆਪਣੀ ਜਮ੍ਹਾਂ ਪੂੰਜੀ ਦਾ ਮਾਮਲਾ ਹੈ। ਤੇ ਜੇਕਰ ਤੁਸੀਂ ਕੋਈ ਵੀ ਤੁਹਾਡੇ ਮਨ ਦੇ ਵਿੱਚ ਸਵਾਲ ਹੈ, ਕੋਈ ਵੀ ਕੁਐਰੀ ਹੈ, ਤਾਂ ਇਹਨਾਂ ਨੂੰ ਤੁਸੀਂ ਕਾਲ ਕਰ ਸਕਦੇ ਹੋ, ਸਿੱਧਾ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ, ਇਹਨਾਂ ਨੂੰ ਮਿਲ ਵੀ ਸਕਦੇ ਹੋ ਸਮਾਂ ਲੈ ਕੇ, ਤੇ ਤੁਹਾਡੀ ਜਿਹੜੀ ਕੋਈ ਵੀ ਸਮੱਸਿਆ ਹੈ ਉਹਦਾ ਹੱਲ ਇਹਨਾਂ ਨੇ ਯਕੀਨੀ ਤੌਰ ਦੇ ਉੱਤੇ ਕੱਢ ਦੇਣਾ ਹੈ, ਕਿਉਂਕਿ ਤੁਸੀਂ ਇੰਟਰਵਿਊ ਪੂਰੀ ਸੁਣ ਚੁੱਕੇ ਹੋ, ਤੁਹਾਨੂੰ ਵੀ ਪਤਾ ਲੱਗ ਗਿਆ ਹੋਵੇਗਾ ਕਿ ਵਿਦੇਸ਼ ਜਾਣਾ ਸੌਖੇ ਤਰੀਕੇ ਦੇ ਨਾਲ, ਸਹੀ ਤਰੀਕੇ ਦੇ ਨਾਲ ਕਿਵੇਂ ਪਹੁੰਚਣਾ ਹੈ, ਉਹ ਸਾਰਾ ਕੁਝ ਪਤਾ ਲੱਗ ਗਿਆ ਹੈ। ਐਡਵੋਕੇਟ ਸਾਹਿਬ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ ਜੀ ਸਾਰਿਆਂ ਨੇ, ਤੁਸੀਂ ਮੇਰੇ ਕੋਲ ਆਏ, ਸਾਰਿਆਂ ਨੇ ਆਏ। ਮੇਰਾ ਮੈਨੂੰ ਕੋਈ ਵੀ ਕਾਲ ਕਰ ਸਕਦਾ ਹੈ, ਮੈਨੂੰ ਮਿਲ ਸਕਦਾ, ਅਪੁਆਇੰਟਮੈਂਟ ਲੈ ਕੇ ਮਿਲ ਸਕਦਾ। ਜਿੰਨੀ ਕੁ ਮੇਰੇ ਕੋਲ ਇਨਫੋਰਮੇਸ਼ਨ ਹੈ ਮੈਂ ਤੁਹਾਨੂੰ ਜ਼ਰੂਰ ਦਊਂਗਾ ਬੱਚਿਆਂ ਨੂੰ। ਮੇਰਾ ਡਿਊਟੀ ਹੀ ਹੈ ਮੈਂ ਗਾਈਡ ਕਰਦਾ, ਮੇਰੀ ਪ੍ਰੋਫੈਸ਼ਨਲ ਡਿਊਟੀ ਵੀ ਹੀ ਹੈ ਮੈਂ ਗਾਈਡ ਕਰਦਾ। ਮੇਰੇ ਕੋਲ ਕੋਈ ਵੀ ਆਊਗਾ ਮੈਂ ਉਹਦੇ ਲਈ ਹਾਜ਼ਰ ਹਾਂ, ਜਦੋਂ ਮਰਜ਼ੀ ਆ ਸਕਦਾ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਇਹ ਸਨ ਸਾਡੇ ਨਾਲ ਐਡਵੋਕੇਟ ਜਸਮੀਤ ਸਿੰਘ ਹੋਰੀ, ਜਿਨ੍ਹਾਂ ਨੇ ਤੁਹਾਨੂੰ ਦੱਸ ਦਿੱਤਾ ਹੈ ਕਿ ਸਹੀ ਤਰੀਕੇ ਦੇ ਨਾਲ ਤੁਸੀਂ ਵਿਦੇਸ਼ ਕਿਸ ਤਰ੍ਹਾਂ ਪਹੁੰਚ ਸਕਦੇ ਹੋ। ਜੇਕਰ ਤੁਸੀਂ ਰਸਤੇ ਦੇ ਵਿੱਚ ਗੁੰਮਰਾਹ ਹੋਣਾ ਤਾਂ ਉਹ ਕਿਵੇਂ ਬਚਣਾ ਉਹਦੇ ਤੋਂ। ਗਲਤ ਤਰੀਕੇ ਨਾਲ ਤੁਹਾਡਾ ਭਵਿੱਖ ਵੀ ਖਰਾਬ ਹੋਵੇਗਾ, ਮਾਂ-ਬਾਪ ਦਾ ਪੈਸਾ ਵੀ ਖਰਾਬ ਹੋਵੇਗਾ। ਇਸ ਕਰਕੇ ਜਦੋਂ ਵੀ ਜਾਓ ਤਾਂ ਸਹੀ ਤਰੀਕੇ ਨਾਲ ਹੀ ਜਾਓ। ਤੇ ਅਗਲੀ ਵਾਰੀ ਫੇਰ ਤੁਹਾਡੇ ਰੂਬਰੂ ਹੋਵਾਂਗੇ, ਵਿਸ਼ਾ ਨਵਾਂ ਹੋਵੇਗਾ, ਤੁਹਾਡੇ ਨਾਲ ਜੁੜਿਆ ਹੋਵੇਗਾ। ਆਗਿਆ ਦਿਓ, ਧੰਨਵਾਦ।